ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਇਸ ਵਕਤ ਖਬਰਾਂ ਉੱਤੇ ਚਰਚਾ ਕਰਨ ਲਈ ਜੋ ਇਸ ਵਕਤ ਪੰਥਕ ਸਿਆਸਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਜਿਹੜੀ ਹਲਚਲ ਹੈ, ਸਮਾਜਿਕ ਕੁਝ ਜਿਹੜੀਆਂ ਕਹਿ ਸਕਦੇ ਹਾਂ ਤਬਦੀਲੀਆਂ ਆ ਰਹੀਆਂ ਨੇ, ਖਾਸ ਤੌਰ ਤੇ ਨਸ਼ੇ ਨੂੰ ਲੈ ਕੇ ਜਾਂ ਹੋਰ ਜਿਹੜੇ ਨੁਕਤੇ ਸਮਾਜ ਦੇ ਵਿੱਚ ਡਿਸਕਸ ਕੀਤੇ ਜਾਣੇ ਚਾਹੀਦੇ ਆ, ਜਿਨ੍ਹਾਂ ਦੇ ਉੱਤੇ ਚਰਚਾ ਕੀਤੀ ਜਾਣੀ ਚਾਹੀਦੀ ਆ, ਇਹਨਾਂ ਸਾਰਿਆਂ ਵਿਸ਼ਿਆਂ ਦੇ ਉੱਤੇ ਮੇਰੇ ਨਾਲ ਚਰਚਾ ਕਰਨ ਲਈ ਮੌਜੂਦ ਨੇ ਸਿੱਖ ਚਿੰਤਕ ਗੁਰਪ੍ਰੀਤ ਸਿੰਘ ਜੀ। ਗੁਰਪ੍ਰੀਤ ਸਿੰਘ ਜੀ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸੰਦੀਪ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ੍ਰੀ ਅਕਾਲ ਜੀ।
ਗੁਰਪ੍ਰੀਤ ਜੀ, ਆਪਾਂ ਚਰਚਾ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਜਿਹੜਾ ਸਿਲਸਿਲਾ ਅਕਾਲੀ ਦਲ ਤੋਂ। ਅੱਠ ਅਪ੍ਰੈਲ ਨੂੰ ਅਕਾਲੀ ਦਲ ਸੁਖਬੀਰ ਧੜੇ ਵੱਲੋਂ ਜਿਹੜੀ ਭਰਤੀ ਕੀਤੀ ਗਈ ਹੈ, ਬਾਅਦ ਚੋਂ ਆਬਜ਼ਰਵਰਸ ਨੇ ਡੈਲੀਗੇਸ਼ਨ ਦੀ ਚੋਣ ਕਰਨੀ ਹੈ, ਇਹਦੇ ਲਈ ਹੁਣ ਤਰੀਕ ਜਿਹੜੀ ਹੈ ਅੱਠ ਅਪ੍ਰੈਲ ਮਿੱਥੀ ਗਈ ਹੈ। ਤੁਹਾਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਜਿਹੜੇ ਆ ਅੱਠ ਨੂੰ ਜਾਂ ਵਿਸਾਖੀ ਤੱਕ ਦੁਬਾਰਾ ਪ੍ਰਧਾਨ ਬਣ ਸਕਦੇ ਆ? ਤੇ ਇਸ ਵਕਤ ਸਮਾਨਾਂਤਰੀ ਜਿਹੜੀ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਦੋਵਾਂ ਦੇ ਵਿੱਚ ਇਸ ਵਕਤ ਕਲੈਸ਼ ਦੇਖਣ ਨੂੰ ਮਿਲ ਰਿਹਾ, ਕਿਵੇਂ ਦੇਖਦੇ ਹੋ ਇਹਨਾਂ ਸਾਰੀਆਂ ਸਥਿਤੀਆਂ ਨੂੰ?
ਦੇਖੋ ਜੀ, ਇਹ ਸੁਖਬੀਰ ਬਾਦਲ ਦਾ ਜਿਹੜਾ ਅਕਾਲੀ ਦਲ ਦਾ ਧੜਾ ਹੈਗਾ, ਉਹਨਾਂ ਦੀ ਆਪ ਦੀ ਇੱਕ ਇੰਟਰਨਲ ਗੱਲ ਹੈਗੀ। ਉਹਨਾਂ ਨੇ ਆਪਣੀ ਡਰਾਈਵ ਸ਼ੁਰੂ ਕਰਤੀ ਸੀਗੀ। ਹਾਲਾਂਕਿ ਅਕਾਲ ਤਖਤ ਤੋਂ ਜਿਹੜੇ ਦੋ ਤਰੀਕ ਦੋ ਦਸੰਬਰ ਦੇ ਫੈਸਲੇ ਸੀਗੇ, ਉਹਦਾ ਵਿੱਚ ਇੱਕ ਕਮੇਟੀ ਦਾ ਸੰਗਠਨ ਕੀਤਾ ਗਿਆ ਸੀਗਾ, ਜਿਹਦੇ ਵਿੱਚ ਜਿਹਦੇ ਤਹਿਤ ਇੱਕ ਨਵੀਂ ਮੈਂਬਰਸ਼ਿਪ ਡਰਾਈਵ, ਇੱਕ ਨਵੀਂ ਪਾਰਟੀ ਦੀ ਉਸਾਰੀ ਲਈ ਕਿ ਕਿਹੋ ਕਿਹੋ ਜਿਹੀ ਪਾਰਟੀ ਹੋਵੇ, ਪੰਜਾਬ ਦੀ ਖੇਤਰੀ ਪਾਰਟੀ ਹੋਵੇ, ਉਹ ਉੱਭਰ ਕੇ ਆਵੇ।
ਜੀ ਜੀ
ਸੋ ਇਹਨਾਂ ਨੇ ਆਪਣਾ ਆਪਣਾ ਜੋ ਵੀ ਇਹਨਾਂ ਨੇ ਰੀਜ਼ਨ ਦਿੱਤਾ ਹੈ ਕਿ ਜੀ ਇਹ ਸਾਨੂੰ ਜੀ ਅਗਰ ਇੱਦਾਂ ਕਰਾਂਗੇ ਤੇ ਅਸੀਂ ਉਹ ਡਿਸਇਨਫਰੈਂਚਾਈਜ਼ ਹੋ ਜਾਵਾਂਗੇ, ਇਹ ਸਾਰਾ ਇਹ ਇਹ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਜਿਹੜੇ ਵੀ ਵਕੀਲਾਂ ਨਾਲ ਅਸੀਂ ਗੱਲ ਕੀਤੀ ਹੈ, ਉਹ ਕਹਿੰਦੇ ਇਹੋ ਜਿਹਾ ਕੋਈ ਗੱਲ ਨਹੀਂ ਹੈ, ਕਿਉਂਕਿ ਦੇਖੋ ਆਰ ਐਸ ਐਸ ਵੀ ਬੀਜੇਪੀ ਨੂੰ ਹੀ ਵਸੀਅਤ ਦਿੰਦੀ ਹੈ, ਤੇ ਤੁਸੀਂ ਕਹੋ ਕਿ ਬੀਜੇਪੀ ਹੁਣ ਡਿਸਇਨਫਰੈਂਚਾਈਜ਼ ਹੋ ਜਾਏਗੀ, ਨਹੀਂ ਹੁੰਦੀ ਹੈ, ਇੱਦਾਂ ਨਹੀਂ ਚੀਜ਼ਾਂ ਹੁੰਦੀਆਂ। ਸੋ ਇਹਨਾਂ ਦੀ ਜਿਹੜੀ ਆ ਦਲੀਲ ਹੈ, ਇਹ ਬਿਲਕੁਲ ਗਲਤ ਸੀਗੀ। ਚਲੋ ਇਹਨਾਂ ਨੇ ਆਪਣੀ ਡਰਾਈਵ ਸ਼ੁਰੂ ਕਰਤੀ। ਮੈਂ ਤੇ ਸਗੋਂ ਇਸ ਗੱਲ ਨਾਲ ਥੋੜਾ ਜਿਹਾ ਹੈਰਾਨ ਵੀ ਹੈਗਾ, ਅਗਰ ਆਪਾਂ ਇਹਨਾਂ ਦੀ ਗੱਲ ਉੱਤੇ ਵਿਸ਼ਵਾਸ ਰੱਖ ਲਈਏ ਕਿ ਇਹਨਾਂ ਨੇ ਵੀਹ ਲੱਖ ਬੰਦਿਆਂ ਦੀ ਮੈਂਬਰਸ਼ਿਪ ਕਰ ਲਈ ਹੁਣ ਤੱਕ, ਤੇ ਅਗਰ ਕੀਤੀ ਵੀ ਹੈ ਤੇ ਮੈਂ ਹਾਂਜੀ
ਚੌਵੀ ਛੱਬੀ ਲੱਖ ਦੀ ਫਿਗਰ ਤੇ ਚੌਵੀ ਤੋਂ ਛੱਬੀ ਲੱਖ ਦੀ ਫਿਗਰ ਦੱਸਦੇ ਜੀ।
ਛੱਬੀ ਲੱਖ ਦੀ ਕਹਿੰਦੇ ਨੇ, ਠੀਕ ਹੈ, ਚਲੋ ਚੌਵੀ ਚੌਵੀ ਜਾਂ ਛੱਬੀ ਦੀ ਵੀ ਤੁਸੀਂ ਗੱਲ ਕਰ ਲਓ। ਮੈਂ ਕਹਿ ਰਿਹਾ ਕਿ ਮੈਨੂੰ ਤੇ ਇਸ ਗੱਲ ਦੀ ਹੈਰਾਨਗੀ ਹੈ ਕਿ ਜਿਹੜੇ ਬੰਦਿਆਂ ਨੇ ਇਹਨਾਂ ਦੀ ਮੈਂਬਰਸ਼ਿਪ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਹੈ, ਆਇਆ ਕਿ ਉਹਨਾਂ ਬੰਦਿਆਂ ਨੇ ਕੋਈ ਫਾਰਮ ਦੇਖਿਆ ਹੈ, ਕੋਈ ਗੱਲਬਾਤ ਕੀਤੀ ਕਿ ਵੀ ਕਿਹੋ ਜਿਹੀ ਪਾਰਟੀ ਦੀ ਉਸਾਰੀ ਦੀ ਗੱਲ ਹੈਗੀ। ਬਟ ਹੈਵਿੰਗ ਸੈਡ that, ਅਗਰ ਵਾਕਈ ਇਹ ਚੌਵੀ ਜਾਂ ਛੱਬੀ ਲੱਖ ਬੰਦਿਆਂ ਨੇ ਇਹਨਾਂ ਦੀ ਮੈਂਬਰਸ਼ਿਪ ਭਰੀ ਹੈ, ਤੇ ਮੈਂ ਉਹਨਾਂ ਬੰਦਿਆਂ ਦੇ ਉੱਤੇ ਮੈਂ ਸਗੋਂ ਸਵਾਲ ਚੁੱਕਾਂਗਾ, ਕਿਉਂਕਿ ਦੇਖੋ ਅਸੀਂ ਸਾਰੇ ਕਹਿੰਦੇ ਹਾਂ ਕਿ we deserve the government that we elect.
ਠੀਕ ਹੈ ਨਾ? ਹੁਣ ਤੁਸੀਂ ਦੇਖੋ ਕਿ ਵੀ ਪੰਜਾਬ ਦੀ ਜਿਹੜੀ ਆਵਾਮ ਹੈ, ਉਹ ਉਹਨਾਂ ਨੂੰ ਇਹ ਇਹ ਹੋ ਜਾਣਾ ਚਾਹੀਦਾ ਹੈ ਕਿ ਵੀ ਉਹ ਕਿਹੜਾ ਕਿਹੜਾ ਬੰਦਿਆਂ ਨੂੰ ਕਿਸ ਹਿਸਾਬ ਨਾਲ ਉਹ ਚੁਣ ਕੇ ਤੇ ਉਹਨਾਂ ਦੀ ਨੁਮਾਇੰਦਗੀ ਲਈ ਉਹ ਉਹ ਅੱਗੇ ਤੋਰਦੇ ਨੇ, ਭਾਵੇਂ ਹੋਵੇ ਪੰਥਕ ਮਸਲਿਆਂ ਦੇ ਉੱਤੇ, ਭਾਵੇਂ ਹੋਵੇ ਉਹ ਸਿਆਸੀ ਮਸਲ ਸਿਆਸੀ ਮਸਲਿਆਂ ਦੇ ਲਈ, ਉਹ ਕਿਹਨਾਂ ਕਿਹਨਾਂ ਨੂੰ ਚੁਣ ਕੇ ਤੋਰਦੇ ਨੇ। ਸੋ ਇਹ ਜਿਹੜੀ ਸਾਡਾ ਦੁਖਾਂਤ ਰਿਹਾ ਕਿ ਇੱਥੇ ਵੀ ਜਿਹੜੀ ਸਾਡੀ, ਹੁਣ ਮੈਂ ਸਮਝਦਾ ਕਿ ਸਾਡੀ ਆਵਾਮ ਜਿਹੜੀ ਹੈ ਉਹ ਕਾਫੀ ਜਾਗਰੂਕ ਹੋ ਗਈ ਹੈ। ਪਿੱਛੇ ਇਹਨਾਂ ਨੇ ਆਪਣੇ ਹੀ ਮੁਫਾਦ ਲਈ, ਆਪਣੇ ਹੀ ਫਾਇਦੇ ਲਈ ਇਹਨਾਂ ਬੰਦਿਆਂ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ। ਦੇਖੋ, ਦੋ ਹਜ਼ਾਰ ਦੋ ਦੇ ਵਿੱਚ ਜਦੋਂ ਕੈਪਟਨ ਦੀ ਪਹਿਲੀ ਸਰਕਾਰ ਬਣੀ, ਉਸ ਟਾਈਮ ਅਕਾਲੀ ਦਲ ਬਾਦਲ, ਜਦ ਕਿ ਇਹ ਸਾਰਾ ਸਾਰੀ ਚਰਚਾ ਅਹਿਮ ਸੀਗੀ ਕਿ ਵੀ ਉਹ ਪੈਸੇ ਟਕਾ ਕੇ ਖਾ ਰਹੇ ਨੇ, ਕਰਪਸ਼ਨ ਪੂਰੇ ਐਂਡ ਮਤਲਬ ਜਿਹਨੂੰ ਕਹਿੰਦੇ ਨੇ ਸਿਖਰ ਤੱਕ ਸੀ, ਤੇ ਉਸ ਟਾਈਮ ਵੀ ਇਹਨਾਂ ਨੂੰ ਚੁਤਾਲੀ ਲੱਖ ਵੋਟਾਂ ਮਿਲੀਆਂ ਸੀਗੀਆਂ ਦੋ ਹਜ਼ਾਰ ਦੋ ਚ। ਤੇ ਕਿਉਂਕਿ ਉਸ ਟਾਈਮ ਪਾਣੀ ਤੇ ਬੱਤੀ ਮੁਫਤ ਕਰਤੀ ਸੀਗੀ ਪ੍ਰਕਾਸ਼ ਸਿੰਘ ਬਾਦਲ ਨੇ, ਤੇ ਲੋਕਾਂ ਨੇ ਆਮ ਪਿੰਡਾਂ ਚਰਚਾ ਹੋ ਗਈ ਸੀਗੀ ਕਿ ਵੀ ਹੁਣ ਬੱਤੀ ਪਾਣੀ ਤੇ ਮੁਫਤ ਕਰਤੀ, ਹੁਣ ਧੀ ਤਾਂ ਨਹੀਂ ਵਿਆਹ ਦੇਣੀ ਸੀ ਸਾਡੇ ਪਿੰਡ। ਕਹਿਣ ਦਾ ਭਾਵ ਹੈਗਾ ਕਿ ਲੋਕੀ ਵੀ ਸਾਡੇ ਉਸ ਟਾਈਮ ਬੜੇ ਖੁਦਗਰਜ਼ ਸੋਚਦੇ ਸੀਗੇ, ਪਰ ਹੁਣ ਜਿਹੜੀ ਚਰਚਾਵਾਂ ਹੋਈਆਂ ਨੇ ਤੁਹਾਡੇ ਵਰਗੇ ਮੀਡੀਆ ਦੇ ਰਾਹੀਂ ਜਾਂ ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਹੈ, ਅੱਜ ਮੇਰਾ ਖਿਆਲ ਹੈ ਆਵਾਮ ਜਿਹੜੀ ਹੈ ਉਹ ਕਾਫੀ ਹੱਦ ਤੱਕ ਹੋਰ ਜਾਗਰੂਕ ਹੋ ਗਈ ਹੈ। ਉਹਨਾਂ ਨੇ ਇੱਕ ਸੋਚ ਲਿਆ ਕਿ ਵੀ ਨਹੀਂ, ਇਹ ਜਿਹੜਾ ਸਾਡਾ ਇੱਕ ਨੈਰੋ ਮਾਈਂਡਡ ਸਾਡਾ ਇੱਕ ਨਜ਼ਰੀਆ ਸੀਗਾ, ਅਸੀਂ ਇਸ ਤੋਂ ਪਰਾਂ ਹਟ ਕੇ ਤੇ ਅਸੀਂ ਕੁਝ ਸੱਚੇ ਸੁੱਚੇ ਜਿਹੜੇ ਵਾਕਈ ਹੀ ਪੰਥ ਦਰਦੀ ਤੇ ਪੰਜਾਬ ਦਰਦੀ ਬੰਦੇ ਹੋਣ, ਉਹ ਅੱਗੇ ਆਉਣ ਤੇ ਸਾਡੀ ਵੀ ਉਹਦੇ ਵਿੱਚ ਸ਼ਮੂਲੀਅਤ ਹੋਵੇ। ਦੇਖੋ, ਮੈਂ ਇੱਕ ਆਰਟੀਕਲ ਲਿਖਿਆ ਸੀਗਾ ਗਿਆਰਾਂ ਜਨਵਰੀ ਨੂੰ ਹਿੰਦੁਸਤਾਨ ਟਾਈਮ ਦੇ ਵਿੱਚ, ਜਿਹਦਾ ਸਿੱਟਾ ਇਹ ਸੀਗਾ ਕਿ ਸਾਨੂੰ ਬਾਟਮ ਅਪ ਅਪਰੋਚ ਚਾਹੀਦੀ ਹੈ ਪੰਥ ਲਈ ਵੀ ਤੇ ਪੰਜਾਬ ਲਈ ਵੀ, ਕਿ ਵੀ ਬੰਦਿਆਂ ਦੀ ਸ਼ਮੂਲੀਅਤ ਜਦ ਤਾਈਂ ਨਹੀਂ ਹੋਏਗੀ ਤਦ ਤਾਈਂ ਇੱਥੇ ਨਾ ਪੰਥ ਦਾ ਕੋਈ ਫਾਇਦਾ ਹੋਣਾ ਤੇ ਨਾ ਹੀ ਪੰਜਾਬ ਦਾ ਹੋਣਾ। ਸੋ ਇਹਨਾਂ ਨੇ ਜਿਹੜੀ ਗੱਲ ਕਰਨੀ ਹੈ, ਇਹ ਭਾਵੇਂ ਕੱਲ ਕਰ ਲੈਣ, ਪਰਸੋਂ ਕਰ ਲੈਣ, ਜਿਹਨੂੰ ਮਰਜ਼ੀ ਇਹ ਬਣਾ ਲੈਣ, ਇਹਨਾਂ ਦਾ ਆਪ ਦਾ ਇੰਟਰਨਲ ਇੱਕ ਮੈਟਰ ਹੈਗਾ। ਮੇਰੇ ਹਿਸਾਬ ਨਾਲ ਜਿਹੜੀ ਜਿਹੜੇ ਜਿਹੜੇ ਪੰਜਾਬੀ ਨੇ ਜਾਂ ਜਿਹੜਾ ਪੰਥ ਹੈ, ਉਹ ਇਹਨਾਂ ਨੂੰ ਨਕਾਰ ਚੁੱਕਿਆ। ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਵੱਲ ਉਹਨਾਂ ਨੇ ਆਪਣਾ ਦੇਖ ਹੀ ਲਿੱਤਾ ਕਿ ਇਹਨਾਂ ਨੇ ਕੀ ਕੁਝ ਕੀਤਾ, ਕਿੰਨਾ ਘਾਣ ਕੀਤਾ ਦੋਨੋਂ ਪੰਥ ਨੂੰ ਵੀ, ਤੇ ਪੰਥ ਨੂੰ ਤੇ ਨਿਰਾ ਹੀ ਵਰਤਿਆ ਹੀ ਹੈ, ਤੇ ਆਪ ਵੀ ਸੋ ਹੁਣ ਜਿਹੜੀ ਇਹ ਤੇ ਸ਼ਰੇਆਮ ਹੀ ਟੱਕਰ ਇਹਨਾਂ ਨੇ ਅਕਾਲ ਤਖਤ ਤੋਂ ਲੈ ਲਈ। ਹੁਣ ਇਹ ਕਹਿੰਦਿਆਂ ਹੋਇਆਂ ਸੰਦੀਪ ਜੀ, ਮੈਂ ਤੁਹਾਨੂੰ ਗੱਲ ਦੱਸਾਂ ਕਿ ਮੈਂ ਪਿੱਛੇ ਵੀ ਇੱਕ ਇੰਟਰਵਿਊ 'ਚ ਕਿਹਾ ਸੀਗਾ ਕਿ ਗਿਆਨੀ ਕੁਲਦੀਪ ਸਿੰਘ ਹੁਣ ਅੱਜ ਅੱਜ ਕੱਲ੍ਹ ਦੇ ਉੱਥੇ ਕਾਰਜਕਾਰੀ ਉੱਥੇ ਮੁੱਖ ਸੇਵਾਦਾਰ ਜਥੇਦਾਰ ਲੱਗੇ ਹੋਏ ਨੇ, ਤੇ ਉਹਨਾਂ ਨੇ ਆਉਣ ਸਾਰ ਕੀ ਗੱਲ ਕੀਤੀ ਸੀਗੀ ਕਿ ਵੀ ਚਲੋ ਭਾਵੇਂ ਉਹਨਾਂ ਦੀ ਤਾਜਪੋਸ਼ੀ ਦੇ ਉੱਤੇ ਵੀ ਸਵਾਲ ਨੇ, ਉਹ ਇਹਨਾਂ ਦੇ ਲਗਾਏ ਹੋਏ ਨੇ, ਜੋ ਵੀ ਹੈ, ਪਰ ਉਹਨਾਂ ਨੇ ਇੱਕ ਗੱਲ ਕੀਤੀ ਸੀਗੀ ਕਿ ਮੈਂ ਦੋ ਤਰੀਕ ਦੋ ਦਸੰਬਰ ਦੇ ਫੈਸਲਿਆਂ ਉੱਤੇ ਪੂਰਾ ਉਤਰਾਂਗਾ, ਜਿਹੜਾ ਵੀ ਉੱਥੇ ਫੈਸਲਾ ਹੋਇਆ। ਸੋ ਦੋ ਤਰੀਕ ਦਾ ਇੱਕ ਫੈਸਲਾ ਸੀਗਾ ਕਿ ਜਿਹੜੀ ਉੱਥੇ ਕਮੇਟੀ ਬਣਾਈ ਸੀਗੀ ਸੱਤ ਮੈਂਬਰੀ, ਚਲੋ ਹੁਣ ਪੰਜ ਮੈਂਬਰੀ ਰਹਿ ਗਈ ਹੈ, ਉਹਨਾਂ ਨੂੰ ਕੰਮ ਇਹ ਕੰਮ ਕਰਨਾ ਚਾਹੀਦਾ ਸੀਗਾ। ਇਹ ਕੰਮ ਜਿਹੜਾ ਅਕਾਲੀ ਦਲ ਬਾਦਲ ਨੇ ਕੀਤਾ ਹੈ, ਇਹ ਬਿਲਕੁਲ ਅਕਾਲ ਤਖਤ ਦੀ ਤੁਸੀਂ ਕਹਿ ਲਓ ਕਿ ਵੀ ਚਲੋ ਆਪਣੇ ਹਿਸਾਬ ਨਾਲ ਇਹ ਕਰ ਲਿਆ ਕਰ ਲਿਆ। ਮੈਂ ਸਮਝਦਾ ਕਿ ਗਿਆਨੀ ਕੁਲਦੀਪ ਸਿੰਘ ਨੂੰ ਇੱਕ ਸਟੇਟਮੈਂਟ ਦੇਣੀ ਚਾਹੀਦੀ ਹੈ ਕਿ ਇਹ ਜਿਹੜੇ ਇਹਨਾਂ ਨੇ ਮੈਂਬਰਸ਼ਿਪ ਡਰਾਈਵ ਕੀਤੀ ਹੈ, ਇਹਨਾਂ ਦੀ ਇੰਟਰਨਲ ਹੈ, ਇਹਦੇ ਨਾਲ ਅਕਾਲ ਤਖਤ ਦਾ ਕੋਈ ਇਹਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਹੈ, ਅਕਾਲ ਤਖਤ ਦੀ ਇਹਦੀ ਕੋਈ ਮਾਨਤਾ ਵੀ ਨਹੀਂ ਮਿਲਣੀ ਤੇ ਕੁਝ ਨਹੀਂ ਹੋਣਾ। ਤਾਂ ਅਕਾਲ ਤਖਤ ਇਹ ਫਿਰ ਤੋਂ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਹੈ ਕਿ ਜਿਹੜੀ ਉਹ ਪੰਜ ਮੈਂਬਰੀ ਜਿਹੜੀ ਕਮੇਟੀ ਰਹਿ ਗਈ ਹੈ, ਉਹਦੀ ਜਿਹੜੀ ਮੈਂਬਰਸ਼ਿਪ ਡਰਾਈਵ ਹੈ ਤੇ ਉਹ ਉਹਦੇ ਉੱਤੇ ਹੀ ਉਹ ਉਹ ਪੂਰੇ ਮਤਲਬ ਉਹਦੀ ਉਹਦੀ ਪ੍ਰੋੜਤਾ ਕਰਦੇ ਨੇ। ਤੇ ਦੂਜਾ ਇਹ ਵੀ ਮੈਂ ਇਹ ਇਹ ਵੀ ਮੈਂ ਕਹਿਣਾ ਚਾਹੁੰਦਾ ਹਾਂ ਸੰਦੀਪ ਜੀ ਕਿ ਜਿਹੜੀ ਇਹ ਪੰਜ ਮੈਂਬਰੀ ਕਮੇਟੀ ਵੀ ਹੈ, ਮੈਂ ਇਹ ਵੀ ਕਿਹਾ ਸੀਗਾ ਕਿ ਇਆਲੀ ਨੂੰ ਤੇ ਵਡਾਲਾ ਨੂੰ ਮਤਲਬ through the T V channel personally ਮੈਂ ਉਹਨਾਂ ਨੂੰ ਫੋਨ ਵੀ ਕਰਾਂਗਾ ਕਿ ਭਾਈ ਤੁਸੀਂ ਸਾਨੂੰ ਦੱਸੋ ਤੇ ਸਹੀ, ਤੁਸੀਂ ਕਿਹੜੇ ਫਾਰਮ ਉੱਤੇ ਤੁਸੀਂ ਬੰਦਿਆਂ ਦੀ ਤੁਸੀਂ ਮੈਂਬਰਸ਼ਿਪ ਕਰਾ ਰਹੇ ਹੋ, ਫਾਰਮ ਜਨਤਕ ਕਰੋ ਤਾਂ ਕਿ ਬੰਦਿਆਂ ਨੂੰ ਵੀ ਪਤਾ ਲੱਗੇ ਕਿ ਉਹਨਾਂ ਦੀ ਉਹਦੇ ਵਿੱਚ ਕੀ ਸ਼ਮੂਲੀਅਤ ਰਹੇਗੀ, ਉਹਨਾਂ ਦੀ ਉਹਦੇ ਵਿੱਚ ਕੋਈ ਪਾਰਟਿਸਿਪੇਸ਼ਨ ਹੋਏਗੀ ਕਿ ਨਹੀਂ।
ਜੀ।
ਜਿਹੜੀ ਨਵੀਂ ਪਾਰਟੀ ਉਸਰੇਗੀ ਆਇਆ ਕਿ ਬੰਦਿਆਂ ਉਹੀ ਉਹੀ ਆਪਣਾ ਟੌਪ।
ਨਹੀਂ, ਪਰ ਗੁਰਪ੍ਰੀਤ ਸਿੰਘ ਜੀ ਸਰ, ਸਵਾਲ ਇੱਥੇ ਇਹ ਆ ਵੀ ਹੱਲੇ ਨਵੀਂ ਪਾਰਟੀ ਦੀ ਕਿਸੇ ਕਿਸਮ ਦੀ ਚਰਚਾ ਨਹੀਂ ਹੈ। ਮੈਂ ਸਵਾਲ ਤੁਹਾਨੂੰ ਇਹੋ ਕਰਨਾ ਚਾਹੁੰਦਾ ਸੀਗਾ ਕਿ ਭਰਤੀ ਉਹਨਾਂ ਨੂੰ ਵੀ ਜਿਹੜਾ ਵਾ ਉਹ ਭਰਵਾਂ ਹੁੰਗਾਰਾ ਮਿਲ ਰਿਹਾ, ਜਿੱਥੇ ਵੀ ਉਹ ਆਪਣਾ ਸਮਾਗਮ ਰੱਖਦੇ ਆ ਉੱਥੇ ਭਰਵਾਂ ਇਕੱਠ ਦੇਖਣ ਨੂੰ ਮਿਲ ਰਿਹਾ। ਛੱਬੀ ਲੱਖ ਬੰਦਾ ਉਹ ਦਾਅਵਾ ਕਰਦੇ ਆ ਸੁਖਬੀਰ ਬਾਦਲ ਹੋਣੀ ਵੀ ਸਾਡੇ ਨਾਲ ਜੁੜ ਚੁੱਕਾ, ਲੱਖਾਂ ਦੀ ਗਿਣਤੀ ਦੇ ਵਿੱਚ ਬੰਦਾ ਜਿਹੜਾ ਉਹ ਪੰਜ ਮੈਂਬਰੀ ਕਮੇਟੀ ਨਾਲ ਵੀ ਜੁੜ ਚੁੱਕਾ। ਔਰ ਮੇਰੀ ਗੱਲ ਹੋਈ ਸੀ ਮੰਝਪੁਰ ਹੋਣਾ ਦੇ ਨਾਲ ਪਹਿਲੇ ਦਿਨ ਜਦੋਂ ਭਰਤੀ ਸ਼ੁਰੂ ਹੋਈ ਸੀ ਅਠਾਰਾਂ ਮਾਰਚ ਨੂੰ, ਤੇ ਉਸ ਦਿਨ ਉਹਨਾਂ ਨੇ ਕਿਹਾ ਸੀ ਵੀ ਬਾਰਾਂ ਲੱਖ ਪਰਚੀਆਂ ਸਾਡੀਆਂ ਅੱਜ ਪਹਿਲੇ ਦਿਨ ਹੀ ਲੋਕਾਂ ਨੇ ਕਟਵਾਈਆਂ ਨੇ। ਮਤਲਬ ਇੱਕ ਤੇ ਪੰਜਾਬ ਦੀ ਜਨਸੰਖਿਆ, ਦੂਸਰੇ ਪਾਸੇ ਭਰਵਾਂ ਹੁੰਗਾਰਾ, ਇਹ ਸਾਰਾ ਕੁਝ ਵੋਟਾਂ 'ਚ ਤਬਦੀਲ ਹੋਏਗਾ, ਅਕਾਲੀ ਦਲ ਮਰਜ ਹੋ ਜਾਣਗੀਆਂ ਇਹ ਦੋਨੋਂ ਚੀਜ਼ਾਂ, ਜਾਂ ਫਿਰ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕੋਈ ਨਵੀਂ ਪਾਰਟੀ ਨਿਖਰ ਕੇ ਸਾਹਮਣੇ ਆਊਗੀ?
ਦੇਖੋ ਜੀ, ਗੱਲ ਏਦਾਂ ਹੈ ਕਿ ਜਿਹੜੀ ਪੁਰਾਣੀ ਪਾਰਟੀ ਹੈ ਇਹਨੂੰ ਤੇ ਨਕਾਰਤਾ ਪੰਥ ਨੇ ਤੇ ਪੰਜਾਬ ਪੰਜਾਬ ਨੇ, ਠੀਕ ਹੈ ਨਾ? ਤੁਸੀਂ ਦੇਖ ਹੀ ਲਿੱਤਾ ਹੈ, ਤੇਰਾਂ ਪਰਸੈਂਟ ਤੇ ਆ ਕੇ ਸਿਮਟ ਗਏ ਸੀਗੇ ਪਿਛਲੀ ਲੋਕ ਸਭਾ ਚੋਣਾਂ ਦੇ ਵਿੱਚ। ਤੇ ਮੇਰੇ ਹਿਸਾਬ ਨਾਲ ਹੁਣ ਹੋਰ ਵੀ ਇਹਨਾਂ ਦੀ ਗਿਰਾਵਟ ਆਈ ਹੈ, ਕਿਉਂਕਿ ਅਕਾਲ ਤਖਤ ਨੂੰ ਇਹਨਾਂ ਨੇ ਸਿੱਧਾ ਹੀ ਇੱਕ ਚੈਲੰਜ ਕੀਤਾ, ਤੇ ਸਪੈਸ਼ਲੀ ਜਿਹੜੇ ਜਿਹੜੇ ਅਕਾਲ ਤਖਤ ਨੂੰ ਸਮਰਪਿਤ ਜਿਹੜੀ ਜਿਹੜੀ ਆਵਾਮ ਹੈ, ਉਹ ਤੇ ਡੈਫੀਨਿਟਲੀ ਜਿਹੜੇ ਕੁਛ ਇਹਨਾਂ ਨਾਲ ਸੀਗੇ, ਇਹਨਾਂ ਦਾ ਵੋਟ ਬੈਂਕ ਉਹ ਤੇ ਉਹ ਤੇ ਘਟਿਆ ਹੋਣਾ। ਸੋ ਇਹ ਕਹਿੰਦਿਆਂ ਹੋਇਆਂ ਮੈਂ ਕਹਿ ਰਿਹਾ ਕਿ ਵੀ ਇਹ ਇਹ ਜਿਹੜੀ ਅਗੇਨ ਆਮ ਰੀਇਟਰੇਟਿੰਗ ਕਿ ਆ ਜਿਹੜੀ ਪੰਜ ਮੈਂਬਰ ਨੂੰ ਵੀ ਹੰਗਾਰਾ ਮਿਲ ਰਿਹਾ, ਬੜੀ ਵਧੀਆ ਗੱਲ ਹੈ, ਕਿਉਂਕਿ ਇਹਨਾਂ ਨੂੰ ਉੱਥੋਂ ਅਕਾਲ ਤਖਤ ਤੋਂ ਹੈ ਤੇ ਇਹ ਕੋਈ ਕਾਹਲੀ ਚ ਨਹੀਂ ਹੈਗੇ। ਜਿਹੜੀ ਮੈਂ ਸੁਣ ਰਿਹਾ, ਤੁਸੀਂ ਤੇ ਕਿਹਾ ਬਾਰਾਂ ਬਾਰਾਂ ਲੱਖ ਪਰਚੀਆਂ, ਬਟ ਅੱਜ ਹੀ ਪੇਪਰ ਚ ਹੈਗਾ ਕਿ ਪੰਜ ਲੱਖ ਹੀ ਮੈਂਬਰ ਬਣੇ ਨੇ। ਚਲੋ, whatever is the reason, I don't know ਕਿ ਵੀ ਕੀ ਹੈ ਕਿ ਤੇ ਕੀ ਨਹੀਂ ਹੈ। ਇਹ ਇਹਨਾਂ ਨੇ ਆਪਣੀ ਪੋਲਿਟਿਕਸ ਖੇਡਣੀ ਹੈ। ਦੇਖੋ, ਕੱਲ੍ਹ ਹੀ ਉਹ ਲੰਗਾਹ ਦਾ ਇੱਕ ਬਿਆਨ ਆ ਗਿਆ ਕਿ ਜੀ ਇਹ ਤੇ ਜੀ ਸੈਂਟਰ ਦੇ ਨਾਲ ਲੱਗੇ ਹੋਏ ਨੇ, ਜਿਹੜੀ ਪੰਜ ਮੈਂਬਰੀ ਹੈ। ਕਰੀ ਜਾਣ ਜੋ ਮਰਜ਼ੀ, ਇਹ ਤੇ ਆਪਣੀ ਪੋਲਿਟਿਕਸ ਖੇਡੀ ਜਾਣ। ਮੈਂ ਕਹਿ ਰਿਹਾ ਆਪਾਂ ਨੂੰ ਬਤੌਰ ਸਿੱਖ ਪੰਜਾਬ, ਪੰਜਾਬੀਅਤ ਨੂੰ ਲੈ ਕੇ ਆਪਾਂ ਨੂੰ ਆਪਾਂ ਨੂੰ ਪੰਜਾਬ ਦੀ ਖੇਤਰੀ ਪਾਰਟੀ ਦੀ ਲੋੜ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀਆਂ। ਉਹਦੇ ਵਿੱਚ ਜਿਹੜੀ ਮੈਂਬਰਸ਼ਿਪ ਆਏਗੀ, ਮੈਂ ਨਹੀਂ,
ਜਿਹੜੀ ਗੱਲ ਤੁਸੀਂ ਸੁੱਚਾ ਸਿੰਘ ਜਿਹੜੀ ਜਿਹੜੀ ਗੱਲ ਗੁਰਪ੍ਰੀਤ ਜੀ ਤੁਸੀਂ ਸੁੱਚਾ ਸਿੰਘ ਲੰਗਾਹ ਹੋਣਾ ਦੀ ਕਰਦੇ ਹੋ, ਲੰਗਾਹ ਸਾਹਿਬ ਇਹ ਗੱਲਾਂ ਪਹਿਲਾਂ ਵੀ ਕਰ ਚੁੱਕੇ ਆ ਵੀ ਭਾਜਪਾ ਕੰਟਰੋਲ ਕਰ ਰਹੀ ਆ, ਏਜੰਸੀਆਂ ਨੇ ਮੁੰਡੇ ਮਰਵਾ ਦੇਣੇ ਆ, ਏਜੰਸੀਆਂ ਪੂਰੀ ਤਰ੍ਹਾਂ ਨਾਲ ਪੰਜਾਬ ਦੇ ਉੱਤੇ ਹਾਵੀ ਹੋ ਰਹੀਆਂ ਨੇ।
ਦੇਖੋ ਉਹ ਕਰੀ ਜਾਣ। ਦੇਖੋ, ਉਹਨਾਂ ਨੇ ਤੇ ਆਪਣੀ ਸਟੇਟਮੈਂਟਾਂ ਦੇਣੀਆਂ ਨੇ। ਹੁਣ ਕਿਹਦੇ ਉੱਤੇ ਕਿਹਦੇ ਲਈ ਉਹ ਗੱਲ ਕਰ ਰਹੇ ਨੇ, ਕਿਹੜੀ ਉਹ ਧਿਰ ਨੂੰ ਜਾਂ ਕਿਹੜੇ ਉਹ ਬੰਦਿਆਂ ਨੂੰ ਆਪਣੇ ਪਾਸੇ ਸਮਝਦੇ ਨੇ ਕਿ ਵੀ ਮੈਂ ਉਹਨਾਂ ਦੀ ਗੱਲ ਕਰ ਰਿਹਾ ਤਾਂ ਕਿ ਉਹ ਮੇਰੇ ਪਾਸੇ ਆ ਜਾਣ। ਹਾਂ, ਇਹ ਗੱਲ ਇਹ ਗੱਲ ਕਹਿੰਦਿਆਂ ਹੋਇਆਂ ਦੇਖੋ, ਇੱਥੇ ਪੰਜਾਬ ਦੇ ਵਿੱਚ ਜਿਹੜੀ ਸਪੈਸ਼ਲੀ ਸਿੱਖਾਂ ਦੇ ਵਿੱਚ ਦੇਖੋ ਗ੍ਰੀਵੈਂਸ ਤਾਂ ਹੈ ਕਿ ਸਾਡੇ ਨਾਲ ਧੱਕਾ ਹੋਇਆ। ਹਾਲੀ ਤੱਕ ਜਿਹੜੀ ਬੰਦੀ ਸਿੰਘਾਂ ਦੀ ਗੱਲ ਚੱਲ ਰਹੀ ਹੈ, ਹੋਰ ਵੀ ਜਿਹੜੀ ਗੱਲਾਂ ਨਹਿਰਾਂ ਦੀ, ਪਾਣੀ ਦੀ ਜਿਹੜੀ ਗੱਲ ਹੈਗੀ ਹੈ, ਸਾਰਾ ਕੁਝ। ਸੋ ਪੰਜਾਬੀ ਜਿਹੜਾ ਹੈ, ਸਪੈਸ਼ਲੀ ਸਿੱਖ ਜਿਹੜਾ ਹੈਗਾ, ਉਹ ਸਮਝਦਾ ਕਿ ਵੀ ਸਾਡੇ ਨਾਲ ਧੱਕਾ ਹੋਇਆ। ਪਰ ਇਹ ਕਹਿੰਦਿਆਂ ਹੋਇਆਂ ਉਹ ਗੱਲ ਹੋਰ ਹੈ, ਬਟ ਲੰਗਾਹ ਉਸ ਚੀਜ਼ ਦੀ ਪ੍ਰੋੜਤਾ ਨਹੀਂ ਕਰ ਸਕਦਾ, ਕਿਉਂਕਿ ਲੰਗਾਹ ਵੀ ਬੀਜੇਪੀ ਦੇ ਨਾਲ ਹੀ ਆਪਣੀ ਉਹ ਸਰਕਾਰ ਦੇ ਵਿੱਚ ਜਦੋਂ ਅਕਾਲੀ ਦਲ ਉਹਨਾਂ ਉਹਦੇ ਉਹਨਾਂ ਨਾਲ ਭਾਈਵਾਲ ਸੀਗੀ, ਉੱਥੇ ਸੀਗਾ। ਤੇ ਅਗਰ ਇਹ ਸਾਰਾ ਕੰਮ ਸੀਗਾ ਉੱਥੇ, ਉਸ ਟਾਈਮ ਇਹ ਲੋਕ ਆਰਾਮ ਨਾਲ ਇਸ ਚੀਜ਼ ਨੂੰ ਰਿਜ਼ੋਲਵ ਕਰ ਸਕਦੇ ਸੀਗੇ। ਇਹਨਾਂ ਨੇ ਕੀਤਾ ਨਹੀਂ, ਇਹਨਾਂ ਨੇ ਆਪਣੀ ਕੁਰਸੀਆਂ ਹੀ ਸੰਭਾਲੀਆਂ। ਸੋ ਮੈਂ ਲੰਗਾਹ ਦੀ ਸਟੇਟਮੈਂਟ ਨੂੰ ਬਹੁਤਾ ਨਹੀਂ ਤਰਜਮਾਨੀ ਦਿੰਦਾ। ਉਹ ਠੀਕ ਹੈ, ਉਹ ਆਪਣੀ ਪੋਲਿਟਿਕਸ ਖੇਡਣੀ ਚਾਹੁੰਦਾ, ਕਰੀ ਜਾਵੇ, like I said, he is an individual. ਪਰ ਇਹ ਕਹਿੰਦਿਆਂ ਹੋਇਆਂ ਕਿ ਆਹ ਜਿਹੜਾ ਇਹਨਾਂ ਨੇ ਕੱਲ ਦੀ ਮੀਟਿੰਗ ਰੱਖੀ ਹੈ, ਇਹਨਾਂ ਦਾ ਇੰਟਰਨਲ ਮੈਟਰ ਹੈ। ਮੈਂ ਫਿਰ ਤੋਂ ਇਹਦੇ ਵਿੱਚ ਆ ਜਾਵਾਂ। ਇੱਥੇ ਭਾਵੇਂ ਇਹ ਸੁਖਬੀਰ ਨੂੰ ਲਾ ਦੇਣ ਫਿਰ ਤੋਂ ਪ੍ਰੈਜ਼ੀਡੈਂਟ, ਨਾ ਲਾਣ, ਕਿਸੇ ਹੋਰ ਨੂੰ ਲਾਣ ਜਿਹੜਾ ਕਿ ਸੁਖਬੀਰ ਦੇ ਕਹੇ ਤੇ ਚੱਲੇਗਾ, ਭਾਵੇਂ ਜਿੱਦਾਂ ਭੁੰਡਰ ਵਰਗਾ ਹੈਗਾ ਜਾਂ ਕੋਈ ਹੋਰ ਏਦਾਂ ਆ ਜਾਵੇ, that doesn't matter, that is their internal uh, internal uh, S A D Badal ਦੀ ਗੱਲ ਹੈਗੀ, ਉਹ ਉਹਨਾਂ ਦੇ ਇੰਟਰਨਲ ਮੈਟਰ ਹੈਗਾ, ਇੰਟਰਾ ਜਿਹਨੂੰ ਆਪਾਂ ਕਹਿੰਦੇ ਨੇ ਐਸਏਡੀ ਬਾਦਲ ਦੀ ਗੱਲ ਹੈ, ਉਹ ਕਰ ਲੈਣ ਆਪਣੀ ਆਪਣੀ ਡੈਲੀਗੇਟਸ ਇਹਨਾਂ ਨੇ ਜੋ ਵੀ ਇਹਨਾਂ ਦੇ ਸਿਸਟਮ ਬਣਿਆ ਬਣਾ ਲੈਣ, ਦੁਨੀਆ ਨੂੰ ਦੱਸਣ ਲਈ ਕਹਿੰਦੇ ਕਿ ਅਸੀਂ ਬੜਾ ਡੈਮੋਕ੍ਰੈਟਿਕ ਵੇ ਦੇ ਵਿੱਚ ਕੀਤਾ, ਉਹ ਇਹਨਾਂ ਦੀ ਆਪਣੀ ਇੰਟਰਨਲ ਗੱਲ ਹੈਗੀ। ਮੁੱਖ ਦੀ ਗੱਲ ਹੈਗੀ ਕਿ ਇਹਦਾ ਸਿੱਟਾ ਜਿਹੜਾ ਹੈਗਾ, ਇਹਦਾ ਜਿਹੜਾ ਨਤੀਜਾ ਹੈਗਾ, ਇਹ ਤੇ ਤਾਂ ਹੀ ਤੁਹਾਨੂੰ ਵੀ ਪਤਾ ਲੱਗੇਗਾ ਤੇ ਮੈਨੂੰ ਵੀ ਪਤਾ ਲੱਗੇਗਾ ਜਦੋਂ ਇਹ ਲੋਕਾਂ ਕੋਲ ਐਕਚੁਅਲੀ ਜਾਣਗੇ ਵੋਟਾਂ ਲੈਣ ਲਈ। ਫਿਰ ਇਹਨਾਂ ਨੂੰ ਪਤਾ ਲੱਗੇਗਾ ਕਿ ਵਾਕਈ ਲੋਕੀ ਇਹਨਾਂ ਦੇ ਉੱਤੇ ਇਤਬਾਰ ਕਰਦੇ ਨੇ ਕਿ ਨਹੀਂ ਕਰਦੇ।
ਅੱਛਾ, ਹੁਣ ਆਪਾਂ ਇੱਕ ਹੋਰ ਵਿਸ਼ੇ ਤੇ ਗੱਲ ਕਰਦੇ ਹਾਂ। ਇਹ ਵੀ ਬੜਾ ਵਿਸ਼ਾ ਮੈਨੂੰ ਲੱਗਦਾ ਸੰਜੀਦਾ। ਪੰਜਾਬ ਦੇ ਵਿੱਚ ਜਿੰਨੇ ਵੀ ਅਫਸਰ ਨੇ, ਖਾਸ ਤੌਰ ਤੇ ਟੌਪ ਬਰਾਸ ਦੇ ਜਿੰਨੇ ਵੀ ਅਫਸਰ ਨੇ, ਚਾਹੇ ਜ਼ਿਲ੍ਹਿਆਂ ਦੇ ਐਸਐਸਪੀਜ਼ ਹੋਣ, ਚਾਹੇ ਕਮਿਸ਼ਨਰ ਆਫ ਪੁਲਿਸ ਹੋਣ, ਡੀਸੀ ਸਾਹਿਬਾਨ ਹੋਣ, ਐਸਡੀਐਮ ਸਾਹਿਬਾਨ ਹੋਣ, ਤਬਦੀਲੀਆਂ ਬਹੁਤ ਕਾਹਲੀ ਦੇ ਵਿੱਚ, ਜਾਂ ਕਹਿ ਲਈਏ ਵੀ ਬੰਦੇ ਦੇ ਅਜੇ ਪੈਰ ਨਹੀਂ ਲੱਗਦੇ, ਪੰਦਰਾਂ ਵੀਹ ਦਿਨ ਬੰਦੇ ਨੂੰ ਜੁਆਇਨ ਕੀਤਿਆਂ ਹੋਏ ਹੁੰਦੇ ਆ, ਕਈ ਤੇ ਜੁਆਇਨ ਵੀ ਨਹੀਂ ਕਰ ਪਾਉਂਦੇ, ਉਹ ਪਹੁੰਚਦੇ ਆ ਦੋ ਚਾਰ ਦਿਨ ਬਾਅਦ ਤੇ ਨਵਾਂ ਲੈਟਰ ਇਸ਼ੂ ਹੋ ਜਾਂਦਾ ਵੀ ਤੁਹਾਡੀ ਬਦਲੀ ਤੇ ਹੁਣ ਫਲਾਣੇ ਸਟੇਸ਼ਨ ਤੇ ਕਰ ਦਿੱਤੀ ਗਈ ਹੈ। ਸਰਕਾਰ ਦੇ ਲਗਭਗ ਤਿੰਨ ਸਾਲ ਤੋਂ ਵੱਧ ਦਾ ਸਮਾਂ ਹੁਣ ਹੋ ਚੱਲਿਆ। ਜਦੋਂ ਆਪਾਂ ਇੱਕ ਅਫਸਰ ਨੂੰ, ਗੁਰਪ੍ਰੀਤ ਜੀ, ਉੱਥੇ ਸਟੇਬਲ ਨਹੀਂ ਹੋਣ ਦੇ ਰਹੇ, ਇੱਕ ਅਫਸਰ ਜੁਆਇਨ ਕਰ ਰਿਹਾ, ਕਿਉਂਕਿ ਜਦੋਂ ਅਸੀਂ ਉਹਨੂੰ ਬਦਲਦੇ ਹਾਂ ਉਦੋਂ ਵੀ ਸਲਾਹ ਕਰਕੇ ਹੀ ਬਦਲਦੇ ਹਾਂ, ਘੋਖ ਕਰਕੇ ਬਦਲਦੇ ਹਾਂ, ਚੰਗੀ ਤਰ੍ਹਾਂ ਵਿਚਾਰ ਕਰ ਲੈਂਦੇ ਹਾਂ ਵੀ ਆਹ ਬੰਦਾ ਇਸ ਸਟੇਸ਼ਨ ਤੋਂ ਪੱਟ ਕੇ ਇੱਥੇ ਲਾਉਣਾ, ਇਹ ਇੱਥੇ ਕੰਮ ਪਰਫਾਰਮ ਕਰ ਸਕਦਾ। ਪਰ ਨਾਲ ਹੀ ਜਿਸ ਪੱਧਰ ਦੇ ਉੱਤੇ ਬਦਲੀਆਂ ਪੰਜਾਬ ਦੇ ਵਿੱਚ ਸਰਕਾਰੀ ਅਫਸਰਾਂ ਦੀਆਂ ਹੋ ਰਹੀਆਂ, ਤੁਹਾਨੂੰ ਲੱਗਦਾ ਵੀ ਸੁਚਾਰੂ ਢੰਗ ਦੇ ਨਾਲ ਚੱਲ ਸਕੂਗਾ, ਜਾਂ ਫਿਰ ਅਫਸਰ ਕੀ ਕਰੂਗਾ, ਕਹੂਗਾ ਫਾਈਲ ਮੇਰੇ ਕੋਲ ਪਈ ਆ, ਮੈਂ ਤੇ ਅਜੇ ਦੇਖਣੀ ਵੀ ਸੀਗੀ ਤੇ ਮੇਰੀ ਬਦਲੀ ਦੇ ਨਵੇਂ ਆਰਡਰ ਆ ਗਏ ਆ?
ਦੇਖੋ ਜੀ, ਤੁਹਾਡੀ ਗੱਲ ਬਿਲਕੁਲ ਦਰੁਸਤ ਹੈ। ਇੱਕ ਪ੍ਰੋਟੋਕਾਲ ਵੀ ਹੁੰਦਾ ਹੈ। ਆਫਟਰ ਆਲ ਆਈਮ ਸ਼ੋਰ ਇਹਨਾਂ ਦੀ ਕੋਈ ਟਰਮਸ ਆਫ ਰੈਫਰੈਂਸ ਹੋਣਗੀਆਂ ਜਿੱਥੇ ਜਿੱਥੇ ਅਫਸਰ ਲਾਏ ਜਾਂਦੇ ਨੇ। ਕੋਈ ਵਿਧੀ ਵਿਧਾਨ ਹੋਣਾ ਚਾਹੀਦਾ ਹੈ ਕਿ ਵੀ ਇੱਕ ਅਫਸਰ ਇੰਨੇ ਦਿਨ ਲਈ ਇੱਥੇ ਇਸ ਪੋਸਟ ਦੇ ਉੱਤੇ ਲੱਗਣਾ ਚਾਹੀਦਾ, ਤੇ ਉਹਨੂੰ ਹਟਾਉਣ ਲਈ ਜਦੋਂ ਆਪਾਂ ਜਥੇਦਾਰਾਂ ਦੀ ਗੱਲ ਕਰਦੇ ਹਾਂ ਕਿ ਵਿਧੀ ਵਿਧਾਨ ਨਿਯੁਕਤੀ ਤੇ ਸੇਵਾ ਮੁਕਤੀ ਦੀ ਗੱਲ, ਸਿਮਿਲਰਲੀ ਆਈਮ ਸ਼ੋਰ ਪੁਲਿਸ ਦੇ ਵਿੱਚ ਵੀ ਹੋਣਾ ਚਾਹੀਦਾ ਹੈ ਕਿ ਵੀ ਇੱਕ ਅਫਸਰ ਲਾਇਆ ਜਾਵੇ ਉੱਥੇ, ਉਹਨੂੰ ਕੋਈ ਟਾਈਮ ਤਾਂ ਦਿੱਤਾ ਜਾਵੇ ਤਾਂ ਕਿ ਉਸ ਇਲਾਕੇ ਦੇ ਵਿੱਚ ਉਹ ਆਪਣੀ ਜਿਹੜੀ ਕਾਬਲੀਅਤ ਹੈ ਉਹ ਪੇਸ਼ ਕਰ ਸਕੇ ਤੇ ਉਹ ਕਿੱਦਾਂ ਉਹਨੇ ਉਸ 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 ਹਲਕੇ ਨੂੰ ਸੰਭਾਲਿਆ ਹੈ ਜਾਂ ਜੋ ਵੀ ਹੈ। ਪਰ ਅਗਰ ਤੁਸੀਂ ਕਿਸੇ ਨੂੰ ਲਾਓ, ਫਿਰ ਹਟਾ ਦਿਓ ਦੋ ਚਾਰ ਦਿਨਾਂ ਜਿੱਦਾਂ ਤੁਸੀਂ ਕਹਿ ਰਹੇ ਹੋ, ਜਾਂ ਦੋ ਹਫ਼ਤੇ ਜਾਂ ਚਾਰ ਹਫ਼ਤੇ ਚ, ਤੇ ਨਾ ਤੁਸੀਂ ਦੇਖੋ ਮੈਸੇਜ ਕੀ ਦੇ ਰਹੇ ਹੋ ਕਿ ਹਰ ਇੱਕ ਅਫਸਰ ਸਮਝ ਰਿਹਾ ਕਿ ਵੀ ਮੈਂ ਤੇ ਔਨ ਜਿਹਨੂੰ ਕਹਿੰਦੇ ਨੇ ਨੋਟਿਸ ਆ ਕਿ ਮੈਂ ਮਾੜੀ ਜਿਹੀ ਵੀ ਚੀਜ਼ ਜੋ ਮੇਰੇ ਪੋਲੀਟੀਕਲ ਬੌਸਸ ਨੂੰ ਜਾਂ ਪਤਾ ਨਹੀਂ ਮਤਲਬ ਐਡਮਿਨਿਸਟ੍ਰੇਸ਼ਨ, ਲੋਕਲ ਐਡਮਿਨਿਸਟ੍ਰੇਸ਼ਨ ਨੂੰ, ਸਟੇਟ ਐਡਮਿਨਿਸਟ੍ਰੇਸ਼ਨ ਨੂੰ ਚੰਗੀ ਨਾ ਲੱਗੇ ਤੇ ਮੈਨੂੰ ਭੁਆ ਕੇ ਉਹਨਾਂ ਨੇ ਕਿੱਥੇ ਹੋਣਾ। ਇਹ I don't ਜਾਂ ਇਹ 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 ਐਕਚੁਅਲੀ ਗਲਤ ਗਲਤ ਮੇਰੇ ਹਿਸਾਬ ਨਾਲ ਇੱਕ ਸੋਚ ਹੈ ਕਿ ਵੀ ਤੁਸੀਂ ਬੰਦਿਆਂ ਨੂੰ ਉੱਥੇ ਕੰਮ ਕਰਨ ਦਿਓ। ਜੇ ਹਾਂ ਅਗਰ ਕੋਈ ਵਾਕਈ ਕੋਈ ਬੰਦਾ ਗਲਤ ਕੰਮ ਕਰਦਾ ਤੇ ਫਿਰ ਤੁਸੀਂ ਇਨਕੁਆਇਰੀ ਕਰੋ ਤੇ ਉਹਨੂੰ ਸਸਪੈਂਡ ਕਰੋ, ਜਿੱਦਾਂ ਹੁਣ ਹੋਣਾ ਚਾਹੀਦਾ ਸੀਗਾ ਤੇ ਸ਼ਾਇਦ ਹੋਇਆ ਵੀ ਹੈਗਾ ਜਿਹੜਾ ਪਟਿਆਲੇ 'ਚ ਹਾਦਸਾ ਹੋਇਆ ਸੀਗਾ। ਉਹ ਗੱਲਾਂ ਉਹ ਗੱਲ ਹੋਰ ਹੋ ਸਕਦੀ ਹੈ। ਪਰ ਤੁਸੀਂ ਇਹ ਕਹੋ ਕਿ ਅਸੀਂ ਜੀ ਅਸੀਂ ਜੀ ਆਪਣਾ ਜੇ ਜਿਹੜੀ ਜਿਹੜਾ ਬੰਦਾ ਸਾਡੀ ਲਾਈਨ ਨਹੀਂ ਟੋ ਕਰੇਗਾ ਅਸੀਂ ਉਹਨੂੰ ਬਦਲ ਕੇ ਅਸੀਂ ਦੂਜੇ ਪਾਸੇ ਅਸੀਂ ਲਗਾ ਦਾਂਗੇ, ਇਹ ਬਹੁਤ ਇੱਕ ਡੀਮੋਰਲਾਈਜ਼ਿੰਗ, ਮੈਂ ਕਹਿੰਦਾ ਪੁਲਿਸ ਫੋਰਸ ਲਈ ਵੀ ਡੀਮੋਰਲਾਈਜ਼ਿੰਗ ਹੈ, ਤੇ ਜਿਹੜਾ ਪ੍ਰੋਟੋਕਾਲ ਹੈਗਾ, ਦੇਖੋ ਅੱਜ ਵੀ ਤੁਸੀਂ ਪੇਪਰ 'ਚ ਪੜ੍ਹਿਆ ਹੈ ਸ਼ਾਇਦ, ਅੱਜ ਹੀ ਖਬਰ ਆਈ ਸੀਗੀ ਕਿ ਵੀ punjab police ਦੇ ਕੁਝ ਬੰਦੇ ਗਏ ਸੀਗੇ ਨੇਪਾਲ, ਠੀਕ ਹੈ ਨਾ, ਵਿਦਆਊਟ ਇਨਫੋਰਮਿੰਗ ਦੈਮ, ਤੇ ਉੱਥੇ ਉਹਨਾਂ ਨੇ ਕੋਈ ਬੰਦੇ ਨੂੰ ਫੜਨਾ ਸੀਗਾ ਤੇ ਨੇਪਾਲ ਪੁਲਿਸ ਨੇ ਉਹਨਾਂ ਨੂੰ ਕਰਨ ਨਹੀਂ ਦਿੱਤਾ, ਠੀਕ ਹੈ ਨਾ।
ਜਦੋਂ ਜਦੋਂ
ਬਟ ਉਹ ਸੋ ਇਹ ਸਾਰੇ ਜਿਹੜੇ ਪ੍ਰੋਟੋਕਾਲ ਲਿਖੇ ਹੋਏ ਨੇ, ਪ੍ਰੋਟੋਕਾਲ ਬਣੇ ਹੋਏ ਨੇ, ਨਿਯਮ ਬਣੇ ਹੋਏ ਨੇ, ਸਰਕਾਰਾਂ ਪਤਾ ਨਹੀਂ ਇਹਨਾਂ ਚੀਜ਼ਾਂ ਉੱਤੇ ਕਿਉਂ ਨਹੀਂ ਗੌਰ ਕਰਦੀਆਂ ਤੇ ਉਹਨਾਂ ਦੇ ਉੱਤੇ ਫੋਲੋ ਕਿਉਂ ਨਹੀਂ ਕਰਦੇ? ਕਿਉਂਕਿ ਇਹਦੇ ਨਾਲ ਜਿੱਦਾਂ ਮੈਂ ਪਹਿਲਾਂ ਕਿਹਾ ਸੀਗਾ, ਇੱਕ ਤਾਂ ਜਿਹੜੇ ਸੱਚੇ ਸੁੱਚੇ ਪੁਲਿਸ ਅਫਸਰ ਨੇ ਉਹਨਾਂ ਦਾ ਮੋਰਲ ਡਾਊਨ ਹੁੰਦਾ। ਜਿਹੜਾ ਬੰਦਾ ਵਾਕਈ ਹੀ ਉੱਥੇ ਕੋਈ ਸੱਚਾ ਸੁੱਚਾ ਕੰਮ ਕਰਨਾ ਚਾਹੁੰਦਾ ਹੈ, ਐਜ਼ ਪਰ ਪੁਲਿਸ ਜਿਹੜਾ ਪ੍ਰੋਟੋਕਾਲ ਹੈ ਉਸ ਹਿਸਾਬ ਨਾਲ ਕੰਮ ਕਰਨਾ ਚਾਹੁੰਦਾ ਹੈ, ਇਹ ਨਹੀਂ ਤੇ ਆਵਾਮ ਨੂੰ ਇਹ ਦੱਸਣਾ ਚਾਹੁੰਦਾ ਕਿ ਵੀ ਤੁਸੀਂ ਸੁਰੱਖਿਅਤ ਹੋ ਅਗਰ ਮੈਂ ਇੱਥੇ ਬੈਠਾ ਤੁਹਾਡੀ ਸੁਰੱਖਿਆ ਲਈ, ਇਹੋ ਜਿਹਾ ਕੋਈ ਅਫਸਰ, ਹਾਲਾਂਕਿ ਮੈਂ ਅਫਸੋਸ ਨਾਲ ਇਹ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਅਫਸਰ ਬੜੇ ਘੱਟ ਰਹਿ ਗਏ ਨੇ ਪੁਲਿਸ ਵਿੱਚ। ਇੱਥੇ ਤਾਂ ਸਾਡੀ ਪੁਲਿਸ ਫੋਰਸ ਹੈਗੀ, ਇਹ ਤੇ ਸਿਰਫ ਲੋਕਾਂ ਨੂੰ ਡਰਾਉਣ ਲਈ ਇੱਥੇ ਵਰਤੀ ਜਾਂਦੀ ਹੈ ਤੇ ਇਹ ਕੰਮ ਗਲਤ ਹੈ। ਪੁਲਿਸ ਦਾ ਕੰਮ ਦੇਖੋ ਸੰਦੀਪ ਜੀ, ਤੁਸੀਂ ਦੁਨੀਆ ਦੇ ਕਿਸੇ ਵੀ ਖਿੱਤੇ ਚਲੇ ਜਾਓ, ਪੁਲਿਸ ਠੀਕ ਹੈ, ਮੈਂ ਨਹੀਂ ਕਹਿੰਦਾ, ਚਲੋ ਅਮਰੀਕਾ ਵੀ ਹੋਇਆ ਜਿਹੜਾ ਉਹ ਵਿਚਾਰੇ ਉਹਨੂੰ ਉਹ ਜਿਹੜਾ ਸਾਡਾ ਆਪਣਾ ਬਲੈਕ ਆਪਣਾ ਸਾਡਾ ਸੀਗਾ ਵੀਰ, ਉਹਨੂੰ ਉਹਨਾਂ ਨੇ ਉਹ ਉਹ ਤੇ ਲੱਤ ਲਾ ਕੇ ਤੇ ਉਹਨੂੰ ਮਾਰਤਾ ਸੀਗਾ, ਮੈਂ ਉਹਦਾ ਨਾਮ ਭੁੱਲ ਰਿਹਾ, ਚਲੋ ਹਾਂ ਹਾਂ ਸੋ ਇਹ ਵੀ ਹੋਇਆ ਉੱਥੇ, ਹਾਂ ਐਗਜ਼ੈਕਟਲੀ।
ਕੋਵਿਡ ਦੇ ਵਿੱਚ, ਕੋਵਿਡ ਦੇ ਦੌਰਾਨ।
ਸੋ ਬਟ ਇਹ but by and large police ਜਿੱਥੇ ਵੀ ਤੁਸੀਂ ਜਾਓ, ਤੁਸੀਂ ਕੋਈ ਪੁਲਿਸਮੈਨ ਨੂੰ ਵੇਖਦੇ ਹੋ, ਤੁਸੀਂ ਆਪਣੇ ਆਪ ਨੂੰ ਸੁਰੱਖਿਅਤ ਫੀਲ ਕਰਦੇ ਹੋ ਕਿ ਵੀ ਹੁਣ ਅਸੀਂ ਸਹੀ ਥਾਂ ਤੇ ਪਹੁੰਚ ਗਏ ਹਾਂ, ਇੱਥੇ ਸਾਡੀ ਸੁਰੱਖਿਆ ਹੋਏਗੀ। ਪਰ ਇੱਥੇ ਤਾਂ ਇਹਨਾਂ ਨੇ ਮਾਹੌਲ ਇਹੋ ਜਿਹਾ ਬਣਾਇਆ ਹੋਇਆ ਕਿ ਵੀ ਤੁਸੀਂ ਪੁਲਿਸ ਵਾਲੇ ਨੂੰ ਦੇਖਦੇ ਹੋ, ਤੁਸੀਂ ਕਹਿੰਦੇ ਯਾਰ ਆਪਾਂ ਨਾ ਹੀ ਇਹਦੇ you know ਮੱਥੇ ਲੱਗੀਏ, ਕੀ ਪਤਾ ਸਾਡੇ ਸਾਨੂੰ ਕੀ ਕੁਝ ਕਹਿ ਦੇਵੇ ਤੇ ਸਾਨੂੰ ਕੀ ਸਾਡੇ ਤੇ ਕਰ ਦੇਵੇ। ਸੋ ਇਹ ਜਿਹੜਾ ਮਾਹੌਲ ਹੈਗਾ ਨਾ, ਇਹ ਗਲਤ ਮਾਹੌਲ ਹੈਗਾ। ਇਹ ਪੁਲਿਸ ਦਾ ਮਤਲਬ ਹੈ ਪੁਲਿਸਿੰਗ, ਤੇ ਪੁਲਿਸਿੰਗ ਮਤਲਬ ਹਿਊਮੈਨਿਟੇਰੀਅਨ ਤੌਰ ਦੇ ਉੱਤੇ। ਇਹ ਵੀ ਇਹਨਾਂ ਦੀ ਆਮ ਸ਼ੋਰ ਜਦੋਂ ਸ਼ਪਥ ਲੈਂਦੇ ਨੇ, ਜਿੱਦਾਂ ਸਾਡੇ ਫੋਰਸਿਸ ਦੇ ਵਿੱਚ ਸ਼ਪਥ ਲੈਂਦੇ ਨੇ ਕਿ ਵੀ ਉਹਨਾਂ ਨੇ ਸੁਰੱਖਿਆ ਕਰਨੀ ਹੈ ਸਾਡੇ ਬਾਰਡਰਸ ਦੀ, ਇਹਨਾਂ ਨੂੰ ਵੀ ਸ਼ਪਥ ਜਿਹੜੀ ਮਿਲਦੀ ਹੋਏਗੀ ਇਹ ਲੈਂਦੇ ਨੇ ਕਿ ਵੀ ਅਸੀਂ ਆਵਾਮ ਦੀ ਅਸੀਂ ਸੁਰੱਖਿਆ ਕਰਨੀ ਹੈ, ਤੇ ਆਵਾਮ ਦੀ ਸੁਰੱਖਿਆ ਤੁਸੀਂ ਧੱਕੇਸ਼ਾਹੀ ਨਾਲ ਨਹੀਂ ਕਰ ਸਕਦੇ, ਤੁਹਾਨੂੰ ਪਿਆਰ ਮੁਹੱਬਤ ਨਾਲ ਕਰਨੀ ਚਾਹੀਦੀ ਹੈ ਤਾਂ ਕਿ ਆਵਾਮ ਤੁਹਾਡੇ ਕੋਲ ਆਏ ਤੇ ਸੁਰੱਖਿਅਤ ਫੀਲ ਹੋ ਕੇ ਤੇ ਜਾਏ। ਪਰ ਇਹ ਜਿਹੜੀਆਂ ਤਬਦੀਲੀਆਂ ਵਾਲੀ ਜਿਹੜੀ ਗੱਲ ਹੈਗੀ ਨਾ, ਤੁਸੀਂ ਟ੍ਰਾਂਸਫਰ ਦੀ ਗੱਲ ਹੈ, ਇਹ ਬਹੁਤ ਮਾੜੀ ਗੱਲ ਹੈ ਕਿਉਂਕਿ ਇਹਦੇ ਨਾਲ ਮੇਰੇ ਹਿਸਾਬ ਨਾਲ ਪੁਲਿਸ ਦਾ ਮੋਰਾਲ ਜਿਹੜਾ ਹੈ ਉਹ ਥੱਲੇ ਜਾਂਦਾ ਹੈ।
ਗੁਰਪ੍ਰੀਤ ਜੀ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੇ ਆਖਰਕਾਰ ਆਪਣਾ ਜਿਹੜਾ ਮਰਨ ਵਰਤ ਹੈ ਉਹ ਤੋੜ ਦਿੱਤਾ। ਉਹਦੇ ਪੈਰਲਲ ਹੀ ਸ਼ਿਵਰਾਜ ਸਿੰਘ ਚੌਹਾਨ, ਜਿਹੜੇ ਤਿੰਨ ਵਾਰ ਦੇ ਮੁੱਖ ਮੰਤਰੀ ਆ ਮੱਧ ਪ੍ਰਦੇਸ਼ ਦੇ, ਅੱਜ ਕੱਲ ਦੇਸ਼ ਦੇ ਜਿਹੜੇ ਆ ਉਹ ਐਗਰੀਕਲਚਰ ਮਿਨਿਸਟਰ ਨੇ, ਕ੍ਰਿਸ਼ੀ ਮੰਤਰੀ ਨੇ, ਖੇਤੀਬਾੜੀ ਮੰਤਰੀ ਨੇ, ਉਹ ਇੱਕ ਸਮਾਗਮ ਦੇ ਵਿੱਚ ਇਹ ਗੱਲ ਕਹਿੰਦੇ ਆ ਵੀ ਦਾਲਾਂ ਜਿਹੜੀਆਂ ਉਹ ਐਮਐਸਪੀ ਤੇ ਖਰੀਦੀਆਂ ਜਾਣਗੀਆਂ, ਇੱਕ ਇੱਕ ਦਾਣਾ ਜਿਹੜਾ ਉਹ ਕਿਸਾਨ ਦਾ ਚੁੱਕਿਆ ਜਾਏਗਾ, ਮੁੱਲ ਜਿਹੜਾ ਉਹ ਮੋੜਿਆ ਜਾਏਗਾ।
ਚਾਰ ਮਈ ਨੂੰ ਕਿਸਾਨਾਂ ਦੀ ਦੁਬਾਰਾ ਮੀਟਿੰਗ ਜਿਹੜੀ ਆ ਉਹ ਉਸ ਟੀਮ ਦੇ ਨਾਲ ਹੋਏਗੀ ਜਿਹਦੇ ਵਿੱਚ ਸ਼ਿਵਰਾਜ ਚੌਹਾਨ ਵੀ ਹੁੰਦੇ ਆ। ਹੁਣ ਡੱਲੇਵਾਲ ਸਾਹਿਬ ਨੇ ਮਰਨ ਵਰਤ ਖਤਮ ਕਰ ਦਿੱਤਾ, ਸ਼ਿਵਰਾਜ ਚੌਹਾਨ ਹੁਣਾਂ ਦਾ ਇਹ ਬਿਆਨ, ਇਹਨਾਂ ਦੋਨਾਂ ਚੀਜ਼ਾਂ ਨੂੰ ਕਿੱਦਾਂ ਦੇਖਦੇ ਹੋ ਵੀ ਹੌਲੀ ਹੌਲੀ ਲੱਗਦਾ ਕੋਈ ਗੱਲ ਲਾਗੇ ਲਾਗੇ ਆ ਰਹੀ ਹੈ, ਨੇੜੇ ਨੇੜੇ ਹੋ ਰਿਹਾ ਕੰਮ?
ਦੇਖੋ ਜੀ, ਡੈਮੋਕ੍ਰੇਸੀ ਦੇ ਵਿੱਚ ਜਿਹੜਾ ਹੈਗਾ ਨਾ, ਹਮੇਸ਼ਾ ਹੀ ਗੱਲਬਾਤ ਰਾਹੀਂ ਡੈਮੋਕ੍ਰੇਸੀ ਕੀ, ਦੇਖੋ ਸਾਡੇ ਤੇ ਗੁਰੂ ਦਾ ਹੀ ਆਦੇਸ਼ ਹੈਗਾ, ਸੰਦੇਸ਼ ਹੈ ਗੁਰੂ ਨਾਨਕ ਸਾਹਿਬ ਦਾ ਕਿ ਸੰਵਾਦ ਹੀ ਇੱਕ ਬੜਾ ਵਧੀਆ ਇੱਕ ਜਰੀਆ ਹੈਗਾ, ਸੰਵਾਦ ਹੀ ਹਰ ਇੱਕ ਨਾਲ ਕਰਨਾ ਚਾਹੀਦਾ। ਸੋ ਇਹ ਜਿਹੜਾ ਇਹਨਾਂ ਨੇ ਸੰਵਾਦ ਦਾ ਇੱਕ ਨਜ਼ਰੀਆ ਫੜਿਆ, ਇਹ ਮੈਂ ਇਹਦੀ ਪ੍ਰਸ਼ੰਸਾ ਕਰਦਾ, ਉਮੀਦ ਵੀ ਕਰਦਾ ਕਿ ਇਹਦੇ ਵਿੱਚੋਂ ਕੁਛ ਨਾ ਕੁਛ ਸਿੱਟਾ ਪੋਜ਼ਿਟਿਵ ਨਿਕਲੇਗਾ। ਇਹ ਕਹਿੰਦਿਆਂ ਹੋਇਆਂ ਜਿਹੜੀ ਗੱਲ ਸ਼ਿਵਰਾਜ ਚੌਹਾਨ ਨੇ ਕੀਤੀ ਉੱਥੇ ਕਿ ਜੀ ਦਾਲਾਂ ਦੀ ਅਸੀਂ ਐਮਐਸਪੀ ਕਰਦੇ ਹਾਂ, ਦੇਖੋ ਪਿੱਛੇ ਵੀ ਇਹਨਾਂ ਨੇ ਮੇਰੇ ਖਿਆਲ ਪੰਜ ਫਸਲਾਂ ਦੀ ਐਮਐਸਪੀ ਸਰਕਾਰ ਨੇ ਦਿੱਤੀ ਸੀਗੀ, ਪਰ ਸਾਡੇ ਕਿਸਾਨ ਵੀਰਾਂ ਨੂੰ ਉਹ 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 ਨਹੀਂ ਸੀਗੀ, ਉਹ ਕਹਿੰਦੇ ਨਹੀਂ ਬਾਈ ਦੀ ਬਾਈ ਦੀ ਤੁਸੀਂ ਐਮਐਸਪੀ ਕਰੋ। ਬਟ ਐਮਐਸਪੀ ਦੇ ਨਾਲ ਨਾਲ ਇਹ ਹੈਗਾ, ਐਮਐਸਪੀ ਤਾਂ ਤੁਸੀਂ ਕਹਿਤਾ, ਐਮਐਸਪੀ ਤਾਂ ਹਾਲੀ ਵੀ ਫਸਲਾਂ ਉੱਤੇ ਹੈ, ਬਟ ਉਹਦੀ ਕੋਈ ਗਾਰੰਟੀ ਨਹੀਂ। ਹੁਣ ਇਹਨਾਂ ਨੂੰ ਇੱਕ ਸਰਕਾਰ ਨੂੰ ਇਹ ਆਸ਼ਵਾਸਨ ਦਵਾਉਣਾ ਪੈਣਾ ਹੈ ਕਿ ਵੀ ਆਪਾਂ ਇਹਨਾਂ ਦੀ ਗਾਰੰਟੀ ਕਰਦੇ ਹਾਂ ਕਿ ਅਸੀਂ ਅਸੀਂ ਹਰ ਇੱਕ ਇੱਕ ਵੀ ਦਾਣਾ ਜਿਹੜਾ ਹੈਗਾ ਅਸੀਂ ਚੱਕਾਂਗੇ, ਉਹਦੀ ਗਾਰੰਟੀ ਹੈ ਕਿ ਐਮਐਸਪੀ ਦੇ ਰੇਟ ਵਿੱਚ ਹੀ ਤੁਹਾਨੂੰ ਉਹਦਾ ਜਿਹੜਾ ਮੁਆਵਜ਼ਾ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਕਿਸਾਨਾਂ ਦੀ ਤੇ ਮੰਗ ਇਹੀ ਹੈ
ਇਹ ਹੁਣ ਇੱਥੇ ਵੀ ਤੁਸੀਂ ਦੇਖੋ ਭਗਵੰਤ ਮਾਨ ਨੇ ਵੀ ਭਗਵੰਤ ਮਾਨ ਨੇ ਵੀ ਦੇਖੋ
ਕਿਸਾਨਾਂ ਦੀ ਗੁਰਪ੍ਰੀਤ ਜੀ ਮੰਗ ਇਹੀ ਹੈ ਕਿ ਗਰੰਟੀ ਕਾਨੂੰਨ ਬਣਾਇਆ।
ਬਿਲਕੁਲ, ਸੋ ਭਗਵੰਤ ਮਾਨ ਨੇ ਵੀ ਇੱਥੇ ਜਿਹੜਾ ਸੀਗਾ, ਹਾਂਜੀ, ਸੋ ਇੱਥੇ ਵੀ ਭਗਵੰਤ ਮਾਨ ਨੇ ਵੀ ਇੱਥੇ ਸਰਕਾਰ ਬਣਨ ਤੋਂ ਪਹਿਲਾਂ ਇਹੀ ਗੱਲ ਕੀਤੀ ਸੀਗੀ ਕਿ ਵੀ ਜਦੋਂ ਸਾਡੀ ਸਰਕਾਰ ਆ ਗਈ ਅਸੀਂ ਬਾਈ ਦੀ ਬਾਈ ਫਸਲਾਂ ਦੇ ਉੱਤੇ ਅਸੀਂ ਐਮਐਸਪੀ ਦੇਵਾਂਗੇ। ਆ ਹੁਣ ਜਦੋਂ ਉਹਨੂੰ ਪੁੱਛਿਆ ਗਿਆ, ਉਹ ਕਹਿੰਦਾ ਨਹੀਂ ਜੀ ਅਸੀਂ ਤਾਂ ਨਹੀਂ ਦੇਣੀ ਹੈ ਤੇ ਸੈਂਟਰ ਨੇ ਦੇਣੀ ਹੈ। ਚਲੋ ਦੇਖੋ ਕੇਰਲਾ ਵਰਗੇ ਸਟੇਟ ਨੇ ਆਪ ਹੀ ਅਨਾਉਂਸ ਕਰਤਾ, ਮੇਰੇ ਖਿਆਲ ਚੌਦਾਂ ਜਾਂ ਸੋਲਾਂ ਫਸਲਾਂ ਲਈ ਉਹਨਾਂ ਨੇ ਆਪ ਹੀ ਐਮਐਸਪੀ ਸਟੇਟ ਚੱਕੇਗਾ। ਚਲੋ ਪੰਜਾਬ ਦੀ ਅੱਜ ਦੁਖਾਂਤ ਹੈ ਕਿ ਕਿੱਥੇ ਪੰਜਾਬ ਨੰਬਰ ਵਨ ਤੇ ਸੀਗਾ ਤੇ ਅੱਜ ਹੁਣ ਬਿਲਕੁਲ ਹੀ ਥੱਲੇ ਪਹੁੰਚਿਆ ਹੋਇਆ। ਆਰਥਿਕ ਕਰਨਿਓ ਅਸੀਂ ਮੇਰੇ ਖਿਆਲ ਭਾਰਤ ਦੇ ਵਿੱਚ ਸਭ ਤੋਂ ਮਤਲਬ ਨੀਵੇਂ ਦੇ ਦੇ ਪੱਧਰ ਤੇ ਗਏ ਹਾਂ। ਸੋ ਸਟੇਟ ਕੋਲ ਕੋਈ ਪੈਸਾ ਹੀ ਨਹੀਂ ਹੈਗਾ ਕਿ ਵੀ ਇਹ ਗਾਰੰਟੀ ਦੇ ਦੇਣ ਕਿ ਜੀ ਅਸੀਂ ਚੱਕ ਲਾਂਗੇ। ਬਟ ਇਹ ਕਹਿੰਦਿਆਂ ਹੋਇਆਂ ਇਹਨਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਵੀ ਹੁਣ ਸ਼ਿਵਰਾਜ ਚੌਹਾਨ ਨੇ ਜਿਹੜੀ ਗੱਲ ਕੀਤੀ ਹੈ ਉਹਨੂੰ ਵੀ ਲੈ ਕੇ ਤੇ ਇੱਥੇ ਸਾਡੇ ਜਿਹੜੇ ਐਗਰੀਕਲਚਰ ਮਿਨਿਸਟਰ ਨੇ ਖੁੱਡੀਆਂ ਜੀ ਤੇ ਸਾਰੇ, ਇਹਨਾਂ ਨੂੰ ਜਾ ਕੇ ਤੇ ਉੱਥੇ ਇਹ ਜ਼ਰੂਰ ਇਹ ਮਨਾਉਣ ਕਿ ਬਈ ਉਹ ਚਾਰ ਤਰੀਕ ਦੀ ਮੀਟਿੰਗਸ ਕਿ ਵੀ ਹਾਂ ਤੁਸੀਂ ਇਹ ਚੱਕਣਾ, ਤੁਸੀਂ ਗਾਰੰਟੀ ਦਿਓ ਤੇ ਅਸੀਂ ਆਪਣੀ ਮੰਡੀਆਂ 'ਚ ਅਸੀਂ ਤੁਸੀਂ ਸਾਨੂੰ ਉੱਦਾਂ ਹੀ ਜਿੱਦਾਂ ਹੁਣ ਝੋਨਾ ਤੇ ਕਣਕ ਦੀ ਗੱਲ ਕਰਦੇ ਨੇ, ਅਸੀਂ ਆਪਣੀ ਮੰਡੀਆਂ ਜ਼ਿਆਦਾ ਕਰਾਂਗੇ, ਤੁਸੀਂ ਸਾਨੂੰ ਪੈਸੇ ਦੇ ਦਿਆ ਕਰੋ ਤੇ ਅਸੀਂ ਕਿਸਾਨਾਂ ਨੂੰ ਉੱਦਾਂ ਹੀ ਦੇ ਦਾਂਗੇ, ਤਾਂ ਕਿ ਕਿਸਾਨ ਵੀ ਜਿਹੜਾ ਹੈਗਾ, ਦੇਖੋ ਕਿਸਾਨ ਜਿਹੜਾ ਹੈਗਾ ਉਹ ਸਮਝਦਾ ਕਿ ਵੀ ਮੇਰੀ ਇੱਥੇ ਮੇਰੀ ਮਤਲਬ ਮੇਰੀ ਫਸਲ ਦੀ ਵਿਕਰੀ ਹੋਣੀ ਚਾਹੀਦੀ ਹੈ ਐਟ ਅ ਗਾਰੰਟੀਡ ਪ੍ਰਾਈਸ। ਕਿਉਂ ਇਹ ਨਹੀਂ ਕਿ ਵੀ ਮੈਂ ਜਿਹੜਾ ਆਪਣਾ ਮਾਹੌਲ ਚੱਲਦਾ ਕਿ ਜੀ ਕਦੀ ਟਮਾਟਰ ਜੀ ਦੋ ਰੁਪਏ ਹੋ ਗਏ, ਕਦੀ ਜੀ ਦਸ ਰੁਪਏ ਹੋ ਗਏ, ਉਹਦੇ ਉਹ ਨਹੀਂ ਉਹ ਵਿਚਾਰਾ ਸਹਿ ਸਕਦਾ, ਕਿਉਂਕਿ ਉਹ ਜਦੋਂ ਭਾਅ ਗਿਰਦੇ ਨੇ ਤੇ ਫਿਰ ਉਹ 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 ਸੱਟ ਕਿਸਾਨ ਜਿਹੜਾ ਹੈਗਾ, ਸਪੈਸ਼ਲੀ ਜਿਹੜਾ ਮਾਰਜਨਲ ਕਿਸਾਨ, ਜਿਹਦਾ ਮੇਰੇ ਖਿਆਲ ਪਚਾਸੀ ਪਰਸੈਂਟ ਪੰਜਾਬ ਦੇ ਵਿੱਚ ਮਾਰਜਨਲ ਕਿਸਾਨ ਨੇ, ਉਹ ਨਹੀਂ ਸਹਿ ਸਕਦੇ ਇਸ ਸੱਟ ਨੂੰ। ਸੋ ਉਹਨਾਂ ਦੀ ਇਹ ਹੈਗੀ ਕਿ ਉਹ ਜ਼ਰੂਰ ਇਸ ਪਾਸੇ ਤੁਰਨਾ ਚਾਹੁੰਦੇ ਨੇ। ਦੇਖੋ, ਉਹ ਵੀ ਉਹ ਵੀ ਇਸ ਧਰਤੀ ਨਾਲ ਜੁੜੇ ਹੋਏ ਨੇ, ਉਹ ਵੀ ਚਾਹੁੰਦੇ ਨੇ ਕਿ ਵੀ ਅਸੀਂ ਇੱਥੇ ਜਿਹੜਾ ਹੈਗਾ, ਸਾਨੂੰ ਪਤਾ ਹੈ ਕਿ ਵੀ ਪਾਣੀ ਨਹੀਂ ਸਾਨੂੰ ਵਰਤਣਾ ਚਾਹੀਦਾ, ਜਿਹੜਾ ਵਾਤਾਵਰਨ ਹੈਗਾ ਉਹ ਖਰਾਬ ਹੋ ਰਿਹਾ ਪੰਜਾਬ ਦਾ, ਜਿਹੜੀ ਪਰਾਲੀ ਨੂੰ ਵੀ ਸਾੜਨ ਦੀ ਗੱਲ ਉਹ ਵੀ ਸਮਝਦੇ ਨੇ ਕਿ ਵੀ ਆ ਕੀ ਹੈ, ਪਰ ਸਰਕਾਰ ਉਹਨਾਂ ਦਾ ਹੱਥ ਨਹੀਂ ਵਟਾਏਗੀ। ਹੁਣ ਦੇਖੋ, ਪਾਣੀ ਦੀ ਗੱਲ ਚੱਲੀ, ਹੁਣ ਇਹ ਸਰਕਾਰ ਨੇ ਕੀ ਕਹਿਤਾ, ਹੁਣ ਤੁਸੀਂ ਪੇਪਰਾਂ 'ਚ ਹੀ ਪੜ੍ਹੀ ਜਾ ਰਹੇ ਹੋ, ਜਿਹੜੇ ਸਾਰੇ ਹੀ ਜਿਹੜੇ ਮਾਹਿਰ ਨੇ ਜਿਹੜਾ ਪਾਣੀ ਦੀ ਵਰਤੋਂ ਦੇ, ਉਹ ਸਾਰੇ ਹੀ ਕਹੇ ਜਾ ਰਹੇ ਨੇ ਕਿ ਆਹ ਜਿਹੜਾ ਇਹਨਾਂ ਨੇ ਡਿਸੀਜਨ ਲਿੱਤਾ ਹੈ, ਹਾਲੀ ਕਹਿੰਦੇ ਨੇ ਕਿ ਵੀ ਇਹਦਾ ਪੂਰਾ ਉਹ ਆਰਡੀਨੈਂਸ ਨਹੀਂ ਆਇਆ, ਕਿ ਜੀ ਅਸੀਂ ਤੁਹਾਨੂੰ ਝੋਨਾ ਜਿਹੜਾ ਹੈਗਾ ਅਸੀਂ ਪਹਿਲੀ ਜੂਨ ਤੋਂ ਹੀ ਅਸੀਂ ਤੁਹਾਨੂੰ ਅਲਾਉ ਕਰ ਦਾਂਗੇ ਲਗਾਉਣ ਲਈ। ਕਿੰਨੀ ਮਾੜੀ ਗੱਲ ਹੈ। ਮਸਾਂ ਹੀ ਤੇ ਅਸੀਂ ਉਹਨੂੰ ਪੰਦਰਾਂ ਜੂਨ, ਲੋਕੀ ਤੇ ਇਹ ਵੀ ਕਹਿੰਦੇ ਸੀ ਜੀ ਤੇਈ ਜੂਨ ਤੱਕ ਕਰ ਦਿਓ, ਤਾਂ ਕਿ ਹੌਲੇ ਹੌਲੇ ਕਰਕੇ ਤੇ ਉਹ ਜਿਹੜੀ ਵੈਰਾਈਟੀਆਂ ਨੇ ਜਿਹੜੀਆਂ ਘੱਟ ਪਾਣੀ ਇਸਤੇਮਾਲ ਕਰਦੀਆਂ ਨੇ, ਇੱਕ ਸੌ ਇਕੱਤੀ ਹੋ ਗਈ, ਦੂਜੀ ਹੋ ਗਈ, ਉਹ ਸਾਰੀਆਂ ਜਿਹੜੀ ਉਹ ਤੁਸੀਂ ਵਰਤਣਾ ਸ਼ੁਰੂ ਕਰੋ। ਪਰ ਤੁਸੀਂ ਇੱਕ ਛੋਟਾ ਪੋਪੂਲਿਸਟ, ਮੈਂ ਤਾਂ ਕਹਿੰਦਾ ਪੋਪੂਲਿਸਟ ਮੈਜਰ ਹੈਗਾ ਕਿ ਪਿੱਛੇ ਕਿਸਾਨ ਨੂੰ ਆਪਣੀ ਫਸਲ ਦਾ ਚਾਲੀ ਪੰਜਾਹ ਰੁਪਏ ਘੱਟ ਮਿਲਿਆ ਸੀਗਾ ਐਮਐਸਪੀ ਤੋਂ, ਕਿਉਂਕਿ ਉਹਦੇ ਵਿੱਚ ਥੋੜਾ ਜਿਹਾ ਉਹ ਆ ਗਿਆ ਸੀਗਾ, ਆਪਣੇ ਨਮੀ ਆ ਗਈ ਸੀਗੀ। ਪਰ ਤੁਸੀਂ ਕਹੋਗੇ ਜੀ ਅਸੀਂ ਕਿਸਾਨ ਮੋਇਸਚਰ ਜ਼ਿਆਦਾ ਹੋ ਗਿਆ ਸੀਗਾ, ਤੇ ਤੁਸੀਂ ਕਹੋਗੇ ਜੀ ਅਸੀਂ ਇਸ ਕਰਕੇ ਅਸੀਂ ਪਹਿਲੀ ਜੂਨ ਤੋਂ ਕਰ ਰਹੇ ਹਾਂ।
ਮੋਇਸਚਰ ਜ਼ਿਆਦਾ ਹੋ ਗਿਆ।
ਦੇਖੋ ਸੰਦੀਪ ਜੀ, ਇੱਕ ਪੰਨੂ ਜੀ ਨਾਲ ਮੈਂ ਮਿਲਿਆ ਸੀ, ਕੇ ਐਸ ਪੰਨੂ, ਉਹਨਾਂ ਨੇ ਇੱਕ ਸਟੱਡੀ ਕੀਤੀ ਸੀਗੀ। ਉਹ ਕਹਿੰਦੇ ਨੇ ਇੱਕ ਹਫਤਾ, ਸਿਰਫ ਇੱਕ ਹਫਤਾ ਅਗਰ ਝੋਨੇ ਲਈ ਆਪਾਂ ਪਾਣੀ ਥੱਲੋਂ ਕੱਢ ਕੇ ਕਰੀਏ, ਉਹ ਇੰਨਾ ਪਾਣੀ ਅਸੀਂ ਵਰਤਦੇ ਹਾਂ ਜਿਹੜਾ ਕਿ ਪੰਜਾਬ ਦੇ ਸਾਰੇ ਕਸਬਿਆਂ ਸ਼ਹਿਰਾਂ ਦੇ ਪਾਣੀ ਇੱਕ ਸਾਲ ਦੇ ਪਾਣੀ ਤੁਲ ਹੁੰਦਾ, ਇੱਕ ਸਾਲ ਦੇ ਪਾਣੀ ਤੁਲ ਇੱਕ ਹਫਤਾ। ਸੋ ਇਹਨਾਂ ਨੇ ਤਾਂ ਦੋ ਹਫ਼ਤੇ ਅਗਾਂਹ ਕਰਤਾ ਜਿਹੜਾ ਸੀਜ਼ਨ ਸੀਜ਼ਨ ਨੂੰ ਕਰਨ ਦਾ ਹੈਗਾ, ਤੇ ਤੁਸੀਂ ਕਰ ਕੀ ਰਹੇ ਹੋ? ਮਤਲਬ ਮੈਨੂੰ ਸਮਝ ਨਹੀਂ ਆ ਰਹੀ ਗੱਲ ਕਿ ਇਹਨਾਂ ਨੇ ਇਸ ਸੋਚ ਨਾਲ ਇਸ ਇਹ ਸਟੇਟਮੈਂਟ ਦਿੱਤੀ ਕਿ ਵੀ ਤੁਸੀਂ ਲੋਕੀ ਤੇ ਚਾਹੁੰਦੇ ਸੀਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਵੀ ਇੱਥੇ ਬਾਰਿਸ਼ਾਂ ਜਿਹੜੀਆਂ ਨੇ ਉਹ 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 ਜੁਲਾਈ ਚ ਹੁੰਦੀਆਂ ਨੇ, ਤੇ ਲੋਕੀ ਤੇ ਚਾਹੁੰਦੇ ਸੀਗੇ ਕਿ ਵੀ ਆਪਾਂ ਇਹਨੂੰ ਥੋੜਾ ਜਿਹਾ ਹੋਰ ਡਿਲੇ ਕਰਕੇ ਤਾਂ ਕਿ ਘੱਟੋ ਘੱਟ ਪਾਣੀ ਜਿਹੜਾ ਹੈਗਾ ਉਹ ਧਰਤੀ ਤੋਂ ਬਾਹਰ ਅਸੀਂ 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 ਕੱਢੀਏ ਝੋਨੇ ਲਈ। ਇਹ ਕਹਿੰਦੇ ਹੋਇਆ ਝੋਨੇ ਦੀ ਡਾਈਵਰਸਿਫਿਕੇਸ਼ਨ ਤੇ ਸਾਨੂੰ ਚਾਹੀਦੀ ਚਾਹੀਦੀ ਹੈ। ਸੋ ਇਹਨਾਂ ਨੂੰ ਖਰੀਫ ਦਾ ਜਿਹੜਾ ਵੀ ਕੋਈ ਕੋਈ ਫਸਲ ਹੋਏਗੀ ਉਹਨਾਂ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ। ਦੇਖੋ, ਆਉਂਦਿਆਂ ਸਾਰ ਇਹਨਾਂ ਨੇ ਮੂੰਗ ਦੀ ਵੀ ਗੱਲ ਕੀਤੀ ਸੀਗੀ ਜਦੋਂ ਪਹਿਲੀ ਪਹਿਲੇ ਸਾਲ ਚ ਆਏ ਸੀਗੇ, ਉਹ ਮੂੰਗ ਦੀ ਵੀ ਉਹ ਗੱਲ ਉੱਥੇ ਦੇ ਉੱਥੇ ਹੀ ਰਹਿ ਗਈ। ਕੋਈ ਕਿਸਾਨ ਉਹਨਾਂ ਨੇ ਜਿਹੜੀ ਉਹਨਾਂ ਦੀ ਗਾਰੰਟੀ ਦਿੱਤੀ ਸੀਗੀ ਉਹਦੇ ਤੇ ਖਰੇ ਨਹੀਂ ਨਿਤਰੇ, ਤੇ ਉਹ ਵੀ ਗੱਲ ਪਿੱਛੇ ਰਹਿ ਗਈ। ਸੋ ਕਹਿਣ ਦਾ ਭਾਵ ਹੈਗਾ, ਦੇਖੋ, ਸਰਕਾਰ ਨੂੰ ਜਿਹੜੀ ਗੱਲਾਂ ਕਰਦੇ ਨੇ ਉਹਨਾਂ ਦੇ ਉੱਤੇ ਪੂਰੀ ਸੰਜੀਦਗੀ ਨਾਲ ਤੇ ਪੂਰੇ ਸੋਚ ਵਿਚਾਰ ਨਾਲ ਗੱਲ ਕਰਨੀ ਚਾਹੀਦੀ ਹੈ। ਐਵੇਂ ਨਹੀਂ ਕਿ ਵੀ ਤੁਸੀਂ ਪਬਲਿਕ ਨੂੰ ਖੁਸ਼ ਕਰਨ ਲਈ ਅੱਜ ਕਰਦੇ ਹੋ ਤੇ ਪਬਲਿਕ ਠੀਕ ਹੈ ਥੋੜੀ ਬਹੁਤੀ, ਜਿੱਦਾਂ ਆਈ ਟੋਲਡ you ਕਿ ਦੋ ਹਜ਼ਾਰ ਦੋ ਚ ਪਬਲਿਕ ਬੜੀ ਖੁਸ਼ ਸੀਗੀ ਕਿ ਪਾਣੀ ਬੱਤੀ ਮੁਫਤ ਹੋ ਗਿਆ ਸੀਗਾ, ਬਟ ਉਹਦਾ ਨਤੀਜਾ ਅੱਜ ਅਸੀਂ ਭੁਗਤ ਰਹੇ ਹਾਂ। ਅੱਜ ਹਰ ਇੱਕ ਬੰਦਾ ਕਹਿ ਰਿਹਾ ਕਿ ਪੰਜਾਬ ਨੇ ਇਹ ਰੇਗਿਸਤਾਨ ਬਣ ਜਾਣਾ ਹੈ ਹੋਰ ਵੀਹ ਵੀਹ ਬਾਈ ਸਾਲਾਂ ਦੇ ਵਿੱਚ, ਤੇ ਕਈ ਇਲਾਕੇ ਤੋਂ ਉਸ ਤੋਂ ਪਹਿਲਾਂ ਵੀ ਬਣ ਜਾਣਗੇ। ਤੇ ਇਹ ਸਾਰਾ ਜਿਹੜਾ ਨਤੀਜਾ ਹੈ ਨਾ, ਇਹ ਸਾਰਾ ਜਿਹੜਾ ਇਹਨਾਂ ਨੇ ਪਪੂਲਿਸਟ ਮੈਜਰ ਦਿੱਤੀਆਂ ਨੇ ਨਾ, ਇਹ ਪੰਜਾਬ ਨੂੰ ਤਬਾਹੀ ਵੱਲ ਹੀ ਲੈ ਜਾ ਰਹੀਆਂ ਨੇ। ਕੋਈ ਬੰਦਾ ਪੰਜਾਬ ਦੀ ਬਿਹਤਰੀ ਲਈ, ਉਹ ਸਿਰਫ ਆਪਣੀ ਆਪਣੀ ਉਸ ਟਾਈਮ ਦੀ ਕੁਰਸੀ ਲਈ ਸੋਚਦਾ ਹੈ ਕਿ ਚੱਲ ਬਈ ਮੈਂ ਇਹ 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 ਮੈਂ ਇਹ ਮੈਂ ਰਬੜੀ ਦੇ ਦੇਵਾਂ, ਆਹ ਮੈਂ ਰਬੜੀ ਦੇ ਦੇਵਾਂ, ਮੈਨੂੰ ਇਹ ਵੋਟ ਮਿਲ ਜੂਗੀ। ਸੋ ਇਹ ਇਹ ਜਿਹੜੀ ਗੱਲਾਂ ਨੇ ਨਾ, ਮੈਂ ਸਮਝਦਾ ਕਿ ਵੀ ਆਵਾਮ ਨੂੰ ਵੀ ਆਪਣੀ ਇਕੱਠੇ ਹੋ ਕੇ ਤੇ ਆਪਣੀ ਆਵਾਜ਼ ਚੁੱਕਣੀ ਚਾਹੀਦੀ ਹੈ। ਹੁਣ ਅੱਜ ਦੇ ਪੇਪਰ 'ਚ ਮੈਂ ਪੜ੍ਹਿਆ ਸੀਗਾ ਕਿ ਇੱਕ ਕਿਸਾਨ ਲੀਡਰ ਨੇ ਆਪਣੇ ਖੁੱਡੀਆਂ ਦੇ ਉੱਥੇ ਜਦੋਂ ਕਹਿ ਰਿਹਾ ਸੀਗਾ ਕੁਝ ਚੀਜ਼, ਉਹਨੇ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਤੇ ਚਲੋ ਉਹਨੂੰ ਹਿਰਾਸਤ ਲੈ ਲਿੱਤਾ ਗਿਆ। ਬਟ ਇਹ ਇਹ ਜ਼ਰੂਰ ਹੋਣਾ ਚਾਹੀਦਾ ਕਿ ਵੀ ਲੋਕਾਂ ਦੀ ਜਿਹੜੀ ਭਾਵਨਾਵਾਂ ਨੇ, ਲੋਕਾਂ ਦੀ ਜਿਹੜੀਆਂ ਗੱਲਾਂ ਨੇ, ਸਰਕਾਰ ਨੂੰ ਸੁਣਨੀਆਂ ਚਾਹੀਦੀਆਂ ਨੇ। ਕਿਉਂਕਿ ਦੇਖੋ, ਜਿਹੜੇ ਕਿਸਾਨ ਹੈ ਉਹਨੂੰ ਹੀ ਪਤਾ ਹੈ ਕਿ ਵੀ ਉਹਨੂੰ ਕੀ ਤਕਲੀਫ ਹੈ ਤੇ ਉਹਦਾ ਹੱਲ ਵੀ ਉਹੀ ਕਿਸਾਨ ਹੀ ਦੱਸੇਗਾ, ਕਿਉਂਕਿ ਉਹ ਐਕਚੁਅਲੀ ਉਹ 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 ਚੀਜ਼ ਉਹ ਕਰ ਰਿਹਾ ਹੈ। ਸੋ ਮੇਰਾ ਕਹਿਣ ਦਾ ਭਾਵ ਹੈਗਾ ਕਿ ਇਹਨਾਂ ਨੂੰ ਇਹ ਸਾਰੀ ਗੱਲਾਂ ਇਨ ਹੋਲਿਸਟਿਕ ਫੈਸ਼ਨ ਲੈਣੀਆਂ ਚਾਹੀਦੀਆਂ ਨੇ। ਆਪਣੀ ਕੁਰਸੀ ਦੀ ਜਿਹੜੀ ਖਿਆਲ ਹੈ ਨਾ ਕਿ ਵੀ ਆਪਾਂ ਉਹ ਪੰਜਾਹ ਰੁਪਏ ਪਿੱਛੇ ਕੀ ਪਤਾ, ਇਹਨਾਂ ਨੂੰ ਕੀ ਪਤਾ ਹੁਣ ਕਲਾਈਮੇਟ ਚੇਂਜ ਹੈ, ਕੀ ਪਤਾ ਕਿ ਫਿਰ ਉਹਦੇ ਵਿੱਚ ਮੋਇਸਚਰ ਨਹੀਂ ਆ ਸਕਦਾ। ਕਲਾਈਮੇਟ ਤੇ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਕਲਾਈਮੇਟ ਐ ਚੇਂਜ ਹੋ ਰਿਹਾ ਹੈ, ਪੂਰੀ ਦੁਨੀਆ ਦੇ ਵਿੱਚ ਕੋਈ ਕੋਈ ਪ੍ਰੈਡਿਕਟ ਨਹੀਂ ਕਰ ਸਕਦਾ ਕਿ ਕਦੋਂ ਮੀਂਹ ਪੈ ਜਾਣਾ ਹੈ, ਕਦੋਂ ਕੀ ਹੋ ਜਾਣਾ ਹੈ। ਸੋ ਐਵੇਂ ਹੈ ਆਪਣੇ ਆਪਣੇ ਸੋਚ ਦੇ ਵਿਚਾਰ ਕਿ ਜੀ ਅਸੀਂ ਦੋ ਹਫ਼ਤੇ ਪਹਿਲਾਂ ਕਰਤਾ ਜੀ, ਕਿਉਂਕਿ ਇਹਦੇ ਨਾਲ ਉਹਨਾਂ ਦਾ ਪੰਜਾਹ ਰੁਪਏ ਐਮਐਸਪੀ ਜਿਹੜਾ ਮਾਰਿਆ ਗਿਆ ਸੀਗਾ ਪਿਛਲੇ ਟਾਈਮ, ਉਹ ਨਾ ਉਹ ਨਾ ਹੋਵੇ। ਸੋ ਇਹ ਇਹ ਜਿਹੜੀ ਗੱਲਾਂ ਨੇ ਨਾ, ਇਹ ਮੇਰਾ ਖਿਆਲ ਹੈ ਕੋਈ ਸੋਚ ਸੋਚ ਵਾਲੀ ਜਿਹੜੀ ਗੱਲ ਹੈ ਨਾ, ਉਹ ਬਿਲਕੁਲ ਸੋਚ ਦੇ ਬਗੈਰ ਇਹੋ ਜਿਹਾ ਫੈਸਲਾ ਮੇਰਾ ਖਿਆਲ ਲਿੱਤਾ ਗਿਆ।
ਜੀ ਗੁਰਪ੍ਰੀਤ ਜੀ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।